ਨਾ ਡੈਡੀ, ਕਿਹਨੇ ਕਿਹਾ ਸੀ ਤੁਹਾਨੂੰ ਜਾਣ ਨੂੰ ਹੈ? ਚਾਹੇ ਅਗਲਾ ਲੜੀ ਜਾਂਦਾ ਸੀ, ਤੁਹਾਡਾ ਵਿੱਚ ਜਾਣਾ ਜ਼ਰੂਰੀ ਸੀ? ਅਗਲੇ ਦਾ ਕੀ ਗਿਆ, ਤੁਹਾਡੇ ਸੱਟ ਵੱਜੀ ਲੈ।
ਤੇ ਹੁਣ ਮੈਂ ਤਾਂ ਕੁੜੀ ਨੂੰ ਲਿਆ ਜਾਂਦਾ, ਜੇ ਫਿਰ ਜ਼ੁਲਮ ਦੇਖ ਕੇ ਮੈਂ ਅੱਖਾਂ ਬੰਦ ਕਰ ਲੈਂਦਾ, ਕੁੜੀ ਦੀ ਇੱਜ਼ਤ ਦਾ ਸਵਾਲ ਸੀ, ਮੈਂ ਕਿਵੇਂ ਕਰ ਲੈਂਦਾ? ਫਿਰ ਮੇਰਾ ਹੱਥ ਮਾਰਨਾ ਪੈਂਦਾ
ਤੇ ਹੁਣ ਫਿਰ ਨਹੀਂ ਹੱਦ ਹੀ ਹੋਈ ਪਈ ਆ। ਕੀ ਪਤਾ ਅਗਲੇ ਦਾ ਕੀ ਹਿਸਾਬ ਕਿਤਾਬ ਸੀਗਾ।
ਨਹੀਂ ਨਹੀਂ ਪੁੱਤ, ਮੇਰੀ ਧੀ ਇਹੀ ਜਿਹੀ ਨਹੀਂ। ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਜਿਹੜੀ ਤੇ ਉੱਥੇ ਜਾ ਕੇ ਮੌਕੇ ਤੇ ਗੱਲ ਸੰਭਾਲ ਲਈ। ਨਾਲੇ ਲੋਕਾਂ ਨੇ ਤਾਂ ਤੁਹਾਨੂੰ ਪਤਾ ਹੀ ਹੈ, ਮਿੰਟ 'ਚ ਗੱਲ ਬਣਾ ਲੈਣੀ ਸੀ।
ਓਹੋ ਭਾਈ, ਧੰਨਵਾਦ ਵਾਲੀ ਕਿਹੜੀ ਗੱਲ ਹੈ? ਜੇ ਤੁਹਾਡੀ ਧੀ ਹੈ, ਸਾਡੀ ਵੀ ਤਾਂ ਧੀ ਹੈ, ਅਸੀਂ ਕਿਵੇਂ ਜਰ ਲਾਂਗੇ ਜਦੋਂ ਨਾ ਜ਼ੁਲਮ ਹੋਊਗਾ?
ਤੁਸੀਂ ਤਾਂ ਕਹਿਤਾ ਧੰਨਵਾਦ, ਤੇ ਜਿਹੜੀ ਮੇਰੇ ਡੈਡੀ ਦੇ ਸੱਟ ਵੱਜੀ ਇਹਦਾ ਕੀ? ਤੁਹਾਡੀ ਤਾਂ ਕੁੜੀ ਬਚ ਗਈ, ਉਹ ਤਾਂ ਬਾਗੀ ਆਪਦੇ ਘਰੇ, ਤੇ ਮੇਰੇ ਡੈਡੀ ਦੇ ਸੱਟ ਦਾ ਕੀ ਕਰੀਏ ਅਸੀਂ?
ਨੇਹਾ, ਚੁੱਪ ਕਰ ਜਾ, ਐ ਨਹੀਂ ਬੋਲੀਦਾ ਹੁੰਦਾ। ਵੱਡਿਆਂ ਨਾਲ ਗੱਲ ਕਰਨ ਦੀ ਤਮੀਜ਼ ਨਹੀਂ ਹੈਗੀ ਤੈਨੂੰ?
ਹੱਦ ਹੋ ਗਈ ਮੰਮੀ ਤੁਹਾਡੇ ਵਾਲੀ, ਪਤਾ ਨਹੀਂ ਤੁਸੀਂ ਇਹਨਾਂ ਦਾ ਕੀ ਦੇਣਾਗਾ। ਜਦੋਂ ਵੀ ਇਹ ਆਉਂਦੇ ਨੇ ਮੈਨੂੰ ਸਮਝਾਉਣ ਲੱਗ ਜਾਂਦੇ ਉਹਨਾਂ ਦੇ ਸਾਹਮਣੇ। ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਹੈਗਾ ਕੀ ਸਹੀ ਹੈ ਕੀ ਨਹੀਂ। ਊਂ ਤਾਂ ਇਹਨਾਂ ਦੀ ਕੁੜੀ ਬਾਹਲੀ ਤੇਜ਼ ਬਣਦੀ ਹੈਗੀ। ਕੀ ਗੱਲ, ਉਦੋਂ ਲੜਾਈ ਦੇ ਵਿੱਚ ਆਪਦਾ ਆਪ ਸੰਭਾਲਿਆ ਨਹੀਂ ਗਿਆ ਉਹ ਤਾਂ?
ਚੁੱਪ ਨਹੀਂ ਕਰਦੀ, ਉਹੀ ਬੋਲੀ ਜਾਨੀ ਆ। ਭੈਣੇ, ਗੁੱਸਾ ਨਾ ਕਰੀ ਇਹਦੀ ਗੱਲ ਦਾ, ਇਹ ਮੋਟੀ ਮੱਤ ਦੀ ਐ, ਐ ਨਹੀਂ ਪਤਾ ਕੀ ਬੋਲਣ ਲੱਗ ਜੇ। ਪੜ੍ਹੀ ਲਿਖੀ ਤਾਂ ਬਥੇਰੀ ਐ, ਪਰ ਮੱਤ ਮੋਟੀ ਹੋ ਰਹੀ ਐ।
ਕੋਈ ਨਾ ਕੋਈ ਨਾ ਭੈਣ ਜੀ, ਨਾਲੇ ਜਵਾਕਾਂ ਦਾ ਕਾਹਦਾ ਗੁੱਸਾ ਹੁੰਦਾ ਪੁੱਤ। ਦੇਖ, ਤੇਜ਼ ਚਾਹੇ ਕਿੰਨਾ ਹੀ ਹੋਵੇ ਜਵਾਕ, ਪਰ ਫੇਰ ਵੀ ਜਿਹਨੂੰ ਆਸਰਾ ਹੁੰਦਾ ਹੈ ਨਾ ਕਿਸੇ ਦਾ, ਉਹ ਆਸਰਾ ਰੱਬ ਵਰਗਾ ਹੁੰਦਾ ਹੈ।
ਹਾਂ ਹਾਂ, ਤੁਸੀਂ ਤਾਂ ਸਾਡਾ ਹੀ ਆਸਰਾ ਤੱਕਿਆ ਕਰੋ, ਥਿਆਏ ਹੋਏ ਨੇ ਨਾ ਤੁਹਾਨੂੰ ਸਾਡੇ ਘਰ ਦੇ।
ਓਹੋ, ਉਹੀ ਬੋਲੀ ਜਾਂਦੇ ਥੋੜੀ। ਉਹਨੇ ਕਿਹੜਾ ਮੈਨੂੰ ਬਾਜ ਮਾਰੀ ਸੀ ਕੁੜੀ ਨੇ ਵੀ ਅੰਕਲ ਆਈ ਭੱਜ ਕੇ, ਮੈਂ ਤਾਂ ਆਪ ਹੀ ਗਿਆ ਜਾ ਕੇ।
ਡੈਡੀ, ਮੈਂ ਚੰਗੀ ਤਰ੍ਹਾਂ ਜਾਣਦੀ ਆ ਇਹਨਾਂ ਦੀ ਕੁੜੀ ਨੂੰ, ਕੀ ਕੀ ਲੱਛਣ ਕਰਦੀ ਫਿਰਦੀ ਆ ਉਹ, ਜਾਣ ਕੇ ਭੋਲੀ ਬਣਦੀ ਆ।
ਮੇਰੀ ਗੱਲ ਸੁਣ, ਕੱਲ ਨੂੰ ਨਾ ਜਾਣੀਏ ਕੋਈ ਐਸੀ ਵੈਸੀ ਗੱਲ ਤੇਰੇ ਨਾਲ ਹੋ ਜੇ, ਫੇਰ ਤੂੰ ਕੀ ਕਰੇਂਗੀ?
ਬਸ ਕਰੋ ਮੰਮੀ, ਮੇਰੇ ਬਾਰੇ ਐਂ ਕਹਿਣ ਦੀ ਲੋੜ ਨਹੀਂ।
ਤੂੰ ਸਹਾਰਾ ਨਹੀਂ ਲਵੇਂਗੀ ਕਿਸੇ ਦਾ? ਮੇਰੀ ਗੱਲ ਸੁਣ ਲੈ, ਔਰਤ ਔਰਤ ਹੁੰਦੀ ਹੈ, ਬੰਦਾ ਬੰਦਾ ਹੀ ਹੁੰਦਾ ਹੈਗਾ। ਚੱਲ ਤੇਰਾ ਪਿਓ ਉੱਥੇ ਮੌਕੇ ਤੇ ਵਗ ਗਿਆ, ਇਹਨੇ ਗੱਲ ਸੰਭਾਲ ਲਈ, ਫੇਰ ਕਿੱਡੀ ਕੁ ਗੱਲ ਹੈ, ਕੀ ਹੋ ਗਿਆ ਹੈ? ਸਹਾਰਾ ਹੀ ਬਣਿਆ ਕਿਸੇ ਦਾ।
ਅੱਛਾ, ਆ ਡੈਡੀ ਨੇ ਦੱਸਿਆ ਵੀ ਹਾਂ ਉਹ ਮੁੰਡੇ ਨੇ ਉਹਦੀ ਬਾਂਹ ਫੜ ਲਈ ਸੀ। ਅੱਛਾ, ਉਹੀ ਬਸ ਬਿਨਾਂ ਮਤਲਬ ਤੋਂ ਹੀ ਫੜ ਲਈ ਬਾਂਹ ਹੈ, ਕੋਈ ਗੱਲ ਨਾ ਬਾਤ ਜਾ ਕੇ ਉਹਦੀ ਬਾਂਹ ਫੜ ਲਈ। ਕੋਈ ਤਾਂ ਗੱਲ ਹੋਈ ਹੋਊ, ਐਂ ਕੋਈ ਨਹੀਂ ਛੇੜਦਾ ਹੁੰਦਾ।
ਉਹ ਭਾਈ ਕੀ ਗੱਲ ਹੋਈ ਹੋਊ? ਤੂੰ ਕਿਉਂ ਐਵੇਂ ਬੋਲ ਮਾਰੀ ਨੇ? ਕੁੜੀ ਤਾਂ ਉਹ ਰੋਂਦੀ ਆਈ ਐ। ਅੰਕਲ ਕਹਿੰਦੀ ਮੈਂ ਤੈਨੂੰ ਜਾਣਦੀ ਵੀ ਨਹੀਂ ਕੌਣ ਐ।
ਚੱਲ ਕੋਈ ਨਾ, ਕਿਉਂ ਐਵੇਂ ਬੋਲੀ ਜਾਂਦੀ ਹੁੰਨੀ ਐ? ਮਾੜਾ ਮੋਟਾ ਖੜਿਆ ਬੈਠਾ ਤਾਂ ਦੇਖ ਲਿਆ ਕਰ ਪੁੱਤ, ਇੰਨਾ ਨਹੀਂ ਬੋਲੀਦਾ ਹੁੰਦਾ। ਬਗਾਨੇ ਘਰੇ ਜਾਣਾ ਹੁੰਦਾ ਧੀ ਨੇ, ਧੀ ਇੰਨਾ ਬੋਲਦੀ ਚੰਗੀ ਨਹੀਂ ਲੱਗਦੀ ਹੈਗੀ।
ਕੋਈ ਨਾ ਭੈਣ ਜੀ, ਇਹ ਵੀ ਤਾਂ ਨਿਆਣੀ ਹੈ, ਜਦੋਂ ਸਮਝ ਆ ਗਈ ਆਪੇ ਫਿਰ ਸੰਭਲ ਜੂਗੀ। ਬੱਚਿਆਂ ਦਾ ਕੀ ਹੁੰਦਾ, ਨਾਲੇ ਬੱਚਿਆਂ ਦਾ ਕੀ ਗੁੱਸਾ ਕਰਨਾ ਹੁੰਦਾ।
ਮੈਂ ਤਾਂ ਆਪੇ ਹੀ ਨਿਆਣੀ ਆ, ਤੁਹਾਡੀ ਨਾ ਬਾਹਲੀ ਸਿਆਣੀ ਆ, ਉਹਨੂੰ ਤੁਸੀਂ ਸੰਭਾਲ ਕੇ ਰੱਖੋ, ਉਹਨੂੰ ਘਰੇ ਵਾੜ ਕੇ ਰੱਖ ਲਿਆ ਕਰੋ।
ਨੇਹਾ, ਤੇਰਾ ਬਹਿਰ ਹੈ ਕੋਈ ਉਹ ਕੁੜੀ ਨਾਲ? ਪਹਿਲਾਂ ਮੈਨੂੰ ਐਂ ਦੱਸ, ਹੈ ਮੁੱਦੇ ਤੇ ਗੱਲ ਤੇ ਆ, ਕੀ ਦੁਸ਼ਮਣੀ ਹੈ?
ਮੁੱਦੇ ਦੀ ਗੱਲ ਤਾਂ ਹੀ ਆ ਮੰਮੀ, ਦੁਸ਼ਮਣੀ ਦਾਸ਼ਮਣੀ ਕੋਈ ਨਹੀਂ ਹੈਗੀ ਮੇਰੀ।
ਕੀ ਦੁਸ਼ਮਣੀ?
ਤੁਹਾਨੂੰ ਚੰਗੀ ਪਤਾ ਨਹੀਂ ਕਿਉਂ ਲੱਗ ਗਈ, ਮੈਂ ਤਾਂ ਤੁਹਾਨੂੰ 100 ਵਾਰੀ ਪੁੱਛ ਲਿਆ, ਮੈਨੂੰ ਦੱਸ ਦੋ ਹੈ ਜੋ ਤੇ ਕੀ ਹੈਗਾ।
ਚੁੱਪ ਕਰ ਜਾ, ਐਦੋਂ ਅੱਗੇ ਨਹੀਂ ਬੋਲੇਂਗੀ। ਭੈਣ ਜੀ ਚਲੋ ਤੁਸੀਂ ਬੈਠੋ, ਮੈਂ ਚਾਹ ਬਣਾਉਣੀ ਆ।
ਆਹ ਨੌਕਰਾਂ ਨੂੰ ਬਿਠਾ ਕੇ ਪਿਆ ਦੋ ਇੱਥੇ ਚਾਹਾਂ।
ਨੀ ਚੁੱਪ ਕਰ ਜਾ, ਘਰੇ ਆਏ ਨੂੰ ਕਿਸੇ ਨੂੰ ਐ ਨਹੀਂ ਬੋਲੀਦਾ ਹੁੰਦਾ।
ਤੇ ਫਿਰ ਨੌਕਰ ਤਾਂ ਨੌਕਰ ਹੀ ਹੁੰਦੇ ਆ ਮੰਮੀ, ਹੋਰ ਇਹਨੂੰ ਮੈਂ ਰਾਣੀ ਕਹਿ
ਦੇਖ ਲੈ ਮਾੜੀ ਮੋਟੀ ਮੱਤ ਦੇ ਦੇ ਇਹਨੂੰ। ਨਾਲੇ ਤੁਸੀਂ ਕੁਝ ਖਾਣਾ ਪੀਣਾ ਹੈ?
ਨਾ, ਮੈਂ ਤਾਂ ਕੁਝ ਨਹੀਂ ਖਾਣਾ।
ਮੰਮੀ ਮੇਰੇ ਡੈਡੀ ਨੂੰ ਕਾਹਤੋਂ ਪੁੱਛਦੀ ਆ? ਉਹਨਾਂ ਦੀ ਕੁੜੀ ਨੂੰ ਜਾ ਕੇ ਪੁੱਛ ਕੇ ਆ, ਉਹਨੂੰ ਲੋੜ ਹੋਊ ਖਾਣ ਪੀਣ ਦੀ।
ਤੂੰ ਕੋਲੇ ਬੈਠੀ ਐ, ਦੁੱਧ ਦੀ ਘੁੱਟ ਬਣਾ ਕੇ ਲਿਆ ਦੇ ਤੇਰੇ ਪਿਓ ਨੂੰ।
ਮੈਂ ਤਾਂ ਬੈਠੀ ਆ ਆਪਦੇ ਡੈਡੀ ਕੋਲੇ।
ਬੈਠੀ ਆ।
ਤੂੰ ਐਂ ਕਰ, ਦੁੱਧ ਦਾ ਗਲਾਸ ਬਣਾ ਕੇ ਦੋ ਚਮਚੇ ਵਿੱਚ ਹਲਦੀ ਦੇ ਮਾਰ, ਆਪੀ ਸੈੱਟ ਹੋ ਜੂ। ਮਾੜੀ ਜਿਹੀ ਗੁੰਮ ਸੱਟ ਹੈ, ਹੋਰ ਕੁਝ ਨਹੀਂ ਹੈਗਾ।
ਲਿਆਉਣੀ ਆ, ਚੰਗਾ।
ਡੈਡੀ ਤੁਸੀਂ ਨਾ ਇਹੋ ਜਿਹੇ ਸਿਆਪਿਆਂ 'ਚ ਪਿਆ ਕਰੋ ਬਸ, ਮੈਨੂੰ ਨਹੀਂ ਚੰਗਾ ਲੱਗਦਾ ਹੈਗਾ ਐ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਵੱਲ ਐਂ ਮੁੜ ਕੇ ਜਾ ਕੇ ਉੱਥੇ ਉਹਨਾਂ ਦੀਆਂ ਲੜਾਈਆਂ ਸੁਲਝਾਈ ਜਾਓ।
ਓਹੋ ਸ਼ੇਰਾ, ਧੀਆਂ ਭੈਣਾਂ ਭਾਈ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਹੈ। ਐ ਤਾਂ ਫਿਰ ਜਾਣਾ ਖਾਣਾ ਆ ਕੇ ਖੜ ਜਾ ਕਰੂ ਜੇ ਕੋਈ ਹਟਾਊ ਨਹੀਂ। ਮੈਂ ਤਾਂ ਮੇਰੇ ਸਾਲੇ ਦੀ ਲੱਤ ਵੱਢ ਦਿੰਦਾ, ਮੇਰੇ ਕੋਲ ਸੰਦ ਨਹੀਂ ਸੀ ਕੋਈ।
ਬਸ ਕਰੋ ਡੈਡੀ, ਤੁਸੀਂ ਜ਼ਿਆਦਾ ਨਾ ਉਹ ਬਣਨ ਦੀ ਲੋੜ ਨਹੀਂ ਹੈਗੀ, ਤੁਸੀਂ ਕੀ ਗੈਂਗਸਟਰ ਹੋ ਕੋਈ?
ਲੈ ਕਮਾਲ ਕਰੀ ਜਾਂਦੀ ਆ ਭਾਈ ਤੂੰ ਫਿਰ। ਅੱਛਾ, ਵੱਡੇ ਵੱਡੇ ਬੰਦੇ ਆ ਕੇ ਇਹ ਕੰਮ ਰੋਕਣਗੇ ਹੈ, ਪਿੰਡਾਂ 'ਚੋਂ ਬੰਦੇ ਮਰ ਗਏ ਤਾਂ ਮਤਲਬ ਭਾਈ ਆਪਾਂ ਤਾਂ ਨਹੀਂ ਜ਼ੁਲਮ ਦੇਖ ਸਕਦੇ। ਮੈਂ ਤਾਂ ਘਸਾੜ ਤੇ ਮਰੂੰ ਜੇ ਹੁਣ ਦੁਬਾਰੇ ਆਇਆ ਉਹ ਮੂਹਰੇ।
ਨਹੀਂ ਡੈਡੀ, ਤੁਸੀਂ ਕਿਤੇ ਨਹੀਂ ਜਾਣਾ, ਬਸ ਤੁਸੀਂ ਆਪਦਾ ਨਾ ਆਪਦਾ ਦਰਦ ਜਿਹੜਾ ਹੋ ਰਿਹਾ ਇਹਨੂੰ ਤੁਸੀਂ ਲੋਟ ਕਰੋ। ਉਹ ਲੜਾਈਆਂ ਭਾਵੇਂ 3600 ਹੋਈ ਜਾਣ, ਤੁਸੀਂ ਵਿੱਚ ਨਹੀਂ ਜਾਣਾ ਕਿਸੇ ਦੇ ਵੀ।
ਉਹ ਚੰਗਾ ਭਾਈ, ਦਰਦ ਤਾਂ ਠੀਕ ਹੋ ਜੂ ਹੈ। ਨਾਲੇ ਉਹ ਕੁੜੀ ਦੇ ਤੂੰ ਬਾਤ ਕਾਹਤੋਂ ਪੈ ਰਹੀ ਆ? ਮੈਨੂੰ ਤਾਂ ਨੀ ਸਮਝ ਆਉਂਦੀ, ਇੰਨੀ ਸਿਆਣੀ ਕੁੜੀ ਆ ਉਹ।
ਹਾਂ, ਕਿਉਂਕਿ ਤੁਹਾਨੂੰ ਸਿਆਣੀ ਲੱਗਦੀ ਹੈ ਬਾਹਲੀ, ਤਾਂ ਬਾਤ ਪੈਣੀ ਆ ਤੁਹਾਡੇ। ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ ਹੈਗੀ, ਮੈਂ ਤਾਂ ਤੁਹਾਡੀ ਆਪਦੀ ਆ, ਉਹ ਸੱਤ ਬਗਾਨੀ ਤੁਹਾਨੂੰ ਚੰਗੀ ਲੱਗਦੀ ਆ।
ਚੱਲ ਚੰਗਾ ਭਾਈ, ਗਲਤੀ ਹੋ ਗਈ ਮੈਥੋਂ, ਅੱਜ ਜਾ ਕੇ ਆਪਦੀ ਪੜ੍ਹਾਈ ਕਰ ਲੈ ਜਾ ਭੱਜ। ਸੌਰੀ ਹੱਦ ਕਰਦੀ ਹੈ। ਹੈਂ ਫਿਰ ਕੀ, ਕਿੱਡਾ ਕੁ ਕੰਮ ਕਰਤਾ ਮੈਂ? ਕੁਦਰਤੀ ਚੱਲ ਮੈਂ ਵਗ ਗਿਆ, ਵਿਚਾਰੀ ਦੀ ਜਿੱਧਰੋਂ ਥਪਾਇਆ ਸੀ ਬਚਤ ਰਹੇਗੀ। ਕੀ ਪਤਾ ਹੁੰਦਾ ਮਸਟਾਂਡਿਆਂ ਦਾ ਐਂ ਦਾ।
ਮੈਂ ਤਾਂ ਰਾਸਤੇ ਦੇ ਵਿੱਚ ਆ ਰਹੀ ਸੀਗੀ, ਮੈਨੂੰ ਤਾਂ ਪਤਾ ਵੀ ਨਹੀਂ ਆ ਕਿ ਉਹ ਕੌਣ ਆ, ਨਾ ਆਪਣੇ ਪਿੰਡ ਦੇ ਵਿੱਚ ਮੈਂ ਕਦੇ ਦੇਖਿਆ। ਤੇ ਮੇਰਾ ਅੱਜ ਉਹਨੇ ਹੱਥ ਵੀ ਫੜਿਆ ਤੇ ਉਹਦੇ ਵਿੱਚ ਤਾਂ ਜਲਦੀ ਜਲਦੀ ਅੰਕਲ ਆ ਗਏ ਤੇ ਅੰਕਲ ਨੇ ਮੈਨੂੰ ਬਚਾ ਲਿਆ, ਪਰ ਮੇਰੇ ਕਰਕੇ ਅੰਕਲ ਦੇ ਵੀ ਕਿੰਨੀਆਂ ਸੱਟਾਂ ਵੱਜੀਆਂ ਨੇ।
ਕੋਈ ਨਾ, ਤੂੰ ਸੋਚ ਨਾ ਕਰ, ਕੋਈ ਗੱਲ ਨਹੀਂ। ਉਹ ਤਾਂ ਜਿਹਾ ਜਿਹਾ ਹੈਗਾ ਹੈਗਾ, ਉਹਦੇ ਨਾਲ ਹਿਸਾਬ ਕਿਤਾਬ ਤਾਂ ਮੈਂ ਕਰੂੰਗਾ, ਨਾਲੇ ਲੇਖਾ ਜੋਖਾ ਉਹਦੇ ਨਾਲ ਮੇਰਾ ਪੁਰਾਣਾ ਚੱਲਦਾ ਹੈ। ਰੋ ਨਾ।
ਮੈਂ ਤਾਂ ਬਹੁਤ ਕੋਸ਼ਿਸ਼ ਕਰੀ ਸੀ ਉੱਥੋਂ ਜਾਣ ਦੀ, ਪਰ ਮੇਰੇ ਨਾਲ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗ ਗਿਆ ਉਹ ਉੱਥੇ ਖੜ ਕੇ।
ਓ ਯਾਰ, ਬਦਮਾਸ਼ਾਂ ਦਾ ਕੰਮ ਹੀ ਇਹ ਹੁੰਦਾ, ਪੁੱਠੀਆਂ ਸਿੱਧੀਆਂ ਗੱਲਾਂ ਕਰਨੀਆਂ। ਨਾਲੇ ਮੈਂ ਤੈਨੂੰ ਇੱਕ ਗੱਲ ਦੱਸਾਂ, ਉਹਨੂੰ ਤੇਰੇ ਤੋਂ ਕੋਈ ਮਤਲਬ ਨਹੀਂ ਹੈਗਾ, ਉਹਨੂੰ ਸਾਲੇ ਨੂੰ ਮਤਲਬ ਹੀ ਮੇਰੇ ਤੋਂ ਹੈ। ਕੋਈ ਨਾ, ਅੱਜ ਤੋਂ ਬਾਅਦ ਤੇਰੇ ਰਾਹ 'ਚ ਨਹੀਂ ਖੜੂਗਾ, ਇਹ ਗੱਲ ਤੂੰ ਮੇਰੇ ਤੇ ਛੱਡ ਦੇ। ਤੂੰ ਘਰੇ ਜਾ, ਐਵੇਂ ਕੋਈ ਗੱਲਾਂ ਬਣਾ ਦੂਗਾ।
ਠੀਕ ਹੈ।
ਕੀ ਧਰ ਲਿਆ ਭੈਣ ਜੀ?
ਦੁੱਧ ਧਰਿਆ ਸੀ ਭੈਣ ਜੀ, ਮੈਂ ਕਿਹਾ ਚੱਲ ਮਾੜਾ ਜਿਹਾ ਹਲਦੀ ਜੀ ਪਾ ਕੇ ਦੁੱਧ ਦੇ ਦੂੰਗੀ ਉਹਨਾਂ ਨੂੰ, ਆ ਸੱਟ ਜੀ ਠੀਕ ਹੋ ਜੂਗੀ।
ਅੱਛਾ। ਹੋਰ ਆ ਤਾਂ ਨਵਾਂ ਕੰਮ ਹੋ ਗਿਆ ਲੈ, ਕੀ ਪਤਾ ਤੀ।
ਬਸ ਤੈਨੂੰ ਪਤਾ ਹੀ ਐ, ਕਿੱਥੇ ਧੀਆਂ ਨੂੰ ਬਾਹਰ ਨਾ ਨਿਕਲਣ ਦਿੰਦੇ ਨੇ ਲੋਕ ਹੈਂ।
ਨਾਲੇ ਭੈਣ ਜੀ,
ਜੈ ਵੱਡੜੇ ਕਾਮਾਂ ਵਰਗੇ ਹੋ ਰਹੇ ਨੇ।
ਨਾਲੇ ਅੰਦਰ ਨਹੀਂ ਬਿਠਾ ਕੇ ਰੱਖ ਸਕਦੇ ਕੁੜੀਆਂ ਨੂੰ, ਕੀ ਕਰੀਏ?
ਕੰਮ ਧੰਦੇ ਤਾਂ ਹੁਣ ਜਾਣਾ ਹੀ ਐ।
ਜਾਣਾ ਹੀ ਹੈ, ਨਾਲੇ ਜੇ ਅੰਦਰ ਹੀ ਬੈਠੇ ਰਵਾਂਗੇ ਤਾਂ ਖਾਵਾਂਗੇ ਕੀ?
ਸੱਚੀ ਗੱਲ ਐ ਬਈ ਤੇਰੀ। ਚੱਲ ਭੈਣੇ, ਕੱਲੀ ਨੂੰ ਨਾ ਤੋਰਿਆ ਕਰ ਕਿਤੇ ਬਾਹਰ ਅੰਦਰ, ਤੂੰ ਨਾਲੇ ਵਗ ਜਾ ਕਰ।
ਹਾਂ ਚੱਲ ਹੁਣ ਐਂ ਕਰਿਆ ਕਰੂੰਗੀ। ਉਹ ਤਾਂ ਮੈਨੂੰ ਐ ਹੋ ਗਿਆ ਵੀ ਚੱਲ ਮੈਂ ਘਰੇ ਕੰਮ ਕਰਦੀ ਆ, ਤੂੰ ਜਾਇਆ ਭਾਈ ਕੰਮ ਤੇ ਮਾੜਾ ਜਿਹਾ।
ਹੋਰ
ਹੂੰ ਤੇ ਹੁਣ ਚੱਲ ਐਂ ਕਰੋ, ਮੈਂ ਚੱਲਦੀ ਆ ਘਰੇ ਤੇ ਰੋਟੀ ਰੂਟੀ ਮੈਂ ਬਣਾ ਕੇ ਭੇਜ ਦੂੰਗੀ ਇੱਧਰ। ਹੁਣ ਤੁਸੀਂ ਕਿੱਥੇ ਆਹਰ ਕਰੋਗੇ?
ਚੱਲ ਕੋਈ ਨਾ ਭੈਣ ਜੀ, ਰੋਟੀ ਤਾਂ ਮੈਂ ਬਣਾ ਲੂੰਗੀ, ਤੁਸੀਂ ਨਾ ਖੇਚਲਾ ਕਰਿਓ।
ਨਾ ਨਾ, ਖੇਚਲ ਵਾਲੀ ਕਿਹੜੀ ਗੱਲ ਹੈ, ਰੋਟੀ ਤਾਂ ਮੈਂ ਬਣਾਉਂਗੀ ਉਹ, ਨਾਲੇ ਇਕੱਲੇ ਜਾਣੇ ਨੂੰ ਕਿੱਥੇ ਆਹਰ ਜਾਉਂਦਾ ਹੈ। ਅਸੀਂ ਮੈਂ ਬਣਾ ਲੂੰਗੀ, ਨਾਲ ਸੋਡੀ ਬਣ ਜੂ, ਚਲੋ ਫੜਾ ਜਾਂਗੇ।
ਚੱਲ ਚੰਗਾ ਭੈਣੇ, ਜੇ ਤੂੰ ਕਹਿਨੀ ਐ। ਉਹ ਵੀ ਨਾ ਮੈਨੂੰ ਤੁਹਾਡੇ ਹੱਥ ਦੀ ਰੋਟੀ ਸਬਜ਼ੀ ਬਾਹਲੀ ਹੀ ਸਵਾਦ ਲੱਗਦੀ ਐ ਸੱਚੀ।
ਹਾਂ
ਚੱਲ ਨਾਲੇ ਇਸ ਬਹਾਨੇ ਨਾਲ ਅੱਜ ਦਾ ਦਿਨ ਮੈਂ ਆਰਾਮ ਕਰ ਲੂੰਗੀ।
ਹਾਂ, ਨਾਲੇ ਅੱਜ ਪਤਾ ਨਹੀਂ ਕਿਉਂ ਮੇਰੇ ਤਾਂ ਦਿਲ ਜੇ ਨੂੰ ਕੁਛ ਹੋ ਹੀ ਜਾਂਦਾ, ਘਬਰਾਹਟ ਜੀ ਹੋਈ ਜਾਂਦੀ ਹੈ।
ਓਹੋ ਭੈਣੇ, ਤੂੰ ਐ ਨਾ ਕਰਿਆ ਕਰ, ਘਬਰਾਹਟ ਨਾ ਕਰਿਆ ਕਰ। ਦੇਖ ਅਸੀਂ ਤੇਰੇ ਨਾਲ ਆਂ। ਕਿਸੇ ਗੱਲ ਦੀ ਕੋਈ ਸੋਚ ਨਾ ਕਰ, ਤੈਨੂੰ ਡਰਨ ਦੀ ਲੋੜ ਨਹੀਂ ਹੈਗੀ। ਕੱਲ ਨੂੰ ਵੀ ਕੋਈ ਨਾ ਜਾਣੀਏ ਤੈਨੂੰ ਲੋੜ ਪੈਂਦੀ ਹੈ ਕਿਤੇ ਵੀ, ਭਾਵੇਂ ਅੱਧੀ ਰਾਤ ਬੋਲ ਮਾਰਦੀ, ਅਸੀਂ ਤੇਰੇ ਨਾਲ ਆ, ਠੀਕ ਹੈ? ਆ ਕੁੜੀ ਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਇਹ ਤਾਂ ਬੜ ਬੋਲੀ ਹੈ ਭੈਣੇ, ਇਹ ਤਾਂ ਊਈਂ ਬੋਲੀ ਜਾਂਦੀ ਹੈ, ਇਹ ਤਾਂ ਮੈਨੂੰ ਵੀ ਬੋਲੀ ਜਾਂਦੀ ਹੈ ਘਰੇ।
ਚੱਲ ਕੁੜੀ ਦੀਆਂ ਤਾਂ ਗੱਲਾਂ ਦਾ ਕੀ ਗੁੱਸਾ ਹੈ ਭੈਣੇ, ਪਰ ਫਿਰ ਵੀ ਐਂ ਜੇ ਲੱਗਦਾ ਹੈ ਵੀ ਦੇਖੀ ਵੀ ਅਗਲਾ ਕਹੂਗਾ ਵੀ ਉਹਨੇ ਉਹਦੇ ਸੱਟ ਫੇਟ ਮਰਵਾਤੀ ਕੁੜੀ, ਸੌ ਨੌ ਆ ਜਾਂਦੇ ਨੇ ਗੱਲਾਂ ਦਾ, ਤੈਨੂੰ ਪਤਾ ਹੀ ਹੈ।
ਕੋਈ ਨੀ, ਇਹ ਤਾਂ ਚੱਲਦਾ ਹੀ ਰਹਿੰਦਾ ਹੈਗਾ, ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ। ਜਿਹੜਾ ਆਪਾਂ ਨੂੰ ਸਹੀ ਲੱਗਦਾ ਆਪਾਂ ਉਹ ਕਰਦੇ ਹਾਂ, ਆਪਾਂ ਨੇ ਕਿਸੇ ਤੋਂ ਕੁਝ ਨਹੀਂ ਲੈਣਾ, ਠੀਕ ਹੈ? ਆਪਾਂ ਆਂਢੀ ਗੁਆਂਢੀ ਹੈਗੇ ਆ ਤੇ ਰਹਾਂਗੇ, ਭੈਣਾਂ ਵਾਂਗੂ ਹੀ ਰਹਾਂਗੇ।
ਚੰਗਾ ਭੈਣੇ, ਚੱਲ ਫਿਰ ਤੂੰ ਖੇਚਲਾ ਨਾ ਕਰੀ, ਮੈਂ ਪਹੁੰਚਾ ਦੂੰਗੀ ਰੋਟੀ। ਚੰਗਾ।
ਚੰਗਾ ਫਿਰ ਭੈਣੇ, ਜਿਵੇਂ ਤੇਰੀ ਮਰਜ਼ੀ।
ਠੀਕ ਹੈ ਫਿਰ।
ਚੱਲ ਚੱਲ, ਵਿਚਾਰੀ ਨੂੰ ਤਾਂ ਬਾਹਲੀ ਚੰਗੀ ਐ, ਐ ਔਖੇ ਸੌਖੇ ਵੇਲੇ ਭੈਣ ਭਾਈ ਆਂਢੀ ਗੁਆਂਢੀ ਕੋਈ ਕੰਮ ਆਉਂਦਾ ਹੁੰਦਾ। ਇਹਨੂੰ ਕਮਲੀ ਨੂੰ ਐਂ ਤਾਂ ਪਤਾ ਨਹੀਂ ਵੀ ਰਿਸ਼ਤੇਦਾਰ ਨਾਲੋਂ ਨੇੜੇ ਗੁਆਂਢੀ ਹੁੰਦਾ ਹੈਗਾ। ਤਾਂ ਮੋਟੀ ਮੱਤ ਦੀ ਐ, ਬੋਲੀ ਜਾਂਦੀ ਐ, ਐ ਨਹੀਂ ਪਤਾ ਅਗਲੀ ਗੁੱਸਾ ਕਰ ਲੇ ਗੱਲ ਦਾ।
ਲੈ ਆ ਗਿਆ ਬਦਮਾਸ਼। ਓ ਖੜ ਓਏ ਖੜ।
ਹਾਂ, ਕੀ ਤਕਲੀਫ ਆ?
ਕੀ ਗੱਲ ਵੱਡਿਆ ਬਦਮਾਸ਼ਾ, ਹੁਣ ਕੁੜੀਆਂ ਛੇੜਨ ਲੱਗ ਗਿਆ?
ਕੁੜੀਆਂ ਨਹੀਂ, ਕੁੜੀ ਛੇੜੀ ਆ। ਮੈਨੂੰ ਸੋਹਣੀ ਲੱਗੀ, ਮੈਂ ਪੁੱਛ ਲਿਆ, ਤੈਨੂੰ ਕੀ ਓਏ?
ਮੈਨੂੰ ਕੀ, ਉਹ ਮੈਨੂੰ ਕੁਛ ਮਰਜ਼ੀ ਹੋਵੇ, ਅੱਜ ਤੋਂ ਬਾਅਦ ਉਹਦੇ ਕਨੀ ਝਾਕ ਵੀ ਨਾ ਜਾਈਂ।
ਕੀ ਗੱਲ ਓਏ, ਤੇਰੀ ਮਾਸੀ ਦੀ ਕੁੜੀ ਲੱਗਦੀ ਆ? ਨਾਲੇ ਮੈਂ ਸੋਚਦਾ ਤੇਰੀ ਭਰਜਾਈ ਬਣਾ ਦਈਏ।
ਮੇਰੀ ਤਾਂ ਜੋ ਮਰਜ਼ੀ ਲੱਗਦੀ ਹੋਵੇ, ਤੈਨੂੰ ਲੱਗ ਜੂਗਾ ਪਤਾ। ਹੁਣ ਝਾਕ ਕੇ ਦੇਖ ਲਈ। ਨਾਲੇ ਆ ਭਰਜਾਈ ਵਾਲੀ ਕੀ ਗੱਲ ਕਰਦਾ ਓਏ, ਅੱਜ ਤੋਂ ਬਾਅਦ ਅੱਖ ਪੱਟ ਕੇ ਨਾ ਝਾਕੀ ਉਹਦੇ ਕਨੀ।
ਮੈਂ ਤਾਂ ਐਂ ਕਰੂੰ ਓਏ, ਤੂੰ ਆਪਦੇ ਨਾਲੇ ਪਿਓ ਨੂੰ ਸਮਝਾ ਲਾ, ਮੇਰਾ ਜਿਵੇਂ ਚਿੱਤ ਮੰਨੂ ਮੈਂ ਉਵੇਂ ਹੀ ਕਰੂੰ।
ਅੱਛਾ।
ਹਾਂ।
ਕੋਈ ਗੱਲ ਨਹੀਂ ਪੁੱਤ, ਚਿੱਤ ਤਾਂ ਤੇਰਾ ਮੰਨਣੋਂ ਹਟ ਜੂ, ਨਾਲੇ ਖੜਦਾ ਨਹੀਂ ਹੁੰਦਾ, ਮਿੰਟ 'ਚ ਹੀ ਲੰਘ ਜਾਂਦਾ। ਆ ਹੁਣ ਗੱਲ ਵੀ ਤਾਂ ਸੁਣ ਜਾ ਮੇਰੀ। ਨਾਲੇ ਸਾਲਾ ਮੂਕ ਮਾਰਦਾ। ਉਹ ਗੱਲ ਸੁਣ ਲੈ, ਅੱਗੇ ਤੋਂ ਝਾਕ ਨਾ ਜਾਈਂ ਉਹਦੇ ਕਨੀ। ਸਾਲਾ ਹੋਇਆ ਲੰਬਰਦਾਰੀ ਦਾ।
ਪੁੱਤ, ਮੈਨੂੰ ਲੱਗਦਾ ਨਾ ਵਿੱਚ ਦੀ ਗੱਲ ਤਾਂ ਕੋਈ ਹੋਰ ਹੈਗੀ, ਐ ਥੋੜ੍ਹੀ ਘਣੀ ਗੱਲ ਨਾਲ ਤਾਂ ਨਹੀਂ ਐ ਹੁੰਦਾ ਹੁੰਦਾ। ਮੈਨੂੰ ਨੇਹਾ ਦੀ ਮਾਂ ਕਹਿੰਦੀ ਤੀ ਉਹਨਾਂ ਨਾਲ ਇਹਨਾਂ ਦਾ ਜ਼ਮੀਨ ਦਾ ਰੌਲਾ ਚੱਲਦਾ ਹੈ।
ਉਹ ਮੰਮੀ, ਮੇਰੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇਹਨਾਂ ਨੇ ਮੈਨੂੰ ਉਹੀ ਦੁਖੀ ਕਰ ਰੱਖਿਆ।
ਪੁੱਤ ਚੱਲ ਤੇਰੀ ਤਾਂ ਗੱਲਬਾਤ ਨਹੀਂ ਕੋਈ, ਮੈਂ ਮੰਨਦੀ ਹਾਂ। ਤੂੰ ਐ ਕਰਿਆ ਕਰ, ਥੋੜ੍ਹੇ ਜਿਹੇ ਦਿਨ ਬਸ ਇੰਨੀ ਕੁ ਬਚਤ ਰੱਖ ਵੀ ਇਕੱਲੀ ਬਾਹਰੇ ਨਾ ਜਾਇਆ ਕਰ।
ਚੱਲ ਠੀਕ ਹੈ ਮੰਮੀ, ਮੈਂ ਤਾਂ ਕਿਉਂ ਜਾਣਾ ਬਾਹਰ, ਮੈਂ ਤਾਂ ਘਰੇ ਬੈਠੀ ਰਹੂੰਗੀ 2-3 ਦਿਨ, ਹੋਰ ਕੀ ਆ।
ਹਾਂ, ਨਾਲੇ ਨੇਹਾ ਦੀ ਮੰਮੀ ਨੂੰ ਕਹਿੰਦੇ ਵੀ ਰੋਟੀ ਪਾਣੀ ਅਸੀਂ ਬਣਾ ਕੇ ਭੇਜ ਦਾਂਗੇ।
ਮੰਮੀ, ਤੂੰ ਤਾਂ ਉਹੀ ਪੰਗੇ ਪਾਈ ਰੱਖਦੀ ਆ।
ਲੈ ਕਮਲੀ, ਇਹ 'ਚ ਪੰਗਿਆਂ ਵਾਲੀ ਕਿਹੜੀ ਗੱਲ ਹੈ? ਅਗਲੇ ਨੇ ਵੀ ਤਾਂ ਆਪਣੀ ਮਦਦ ਕੀਤੀ ਓ ਹੈ, ਆਪਣਾ ਹੱਕ ਬਣਦਾ ਉਹਨਾਂ ਨਾਲ ਖੜਨ ਦਾ।
ਮੰਮੀ, ਮੰਨਿਆ ਆਪਣੀ ਉਹਨਾਂ ਨੇ ਮਦਦ ਕਰੀ ਹੈ, ਹੁਣ ਇਹਦਾ ਮਤਲਬ ਇਹ ਥੋੜਾ ਕਿ ਆਪਾਂ ਉਹਨਾਂ ਨੂੰ ਰੋਟੀਆਂ ਪਕਾ ਪਕਾ ਕੇ ਦੇਈ ਜਾਈਏ, ਆਪਣਾ ਖਰਚਾ ਤਾਂ ਮਸਾਂ ਪੂਰਾ ਹੁੰਦਾ।
ਕੋਈ ਨਾ ਪੁੱਤ, ਐਂ ਨਹੀਂ ਕਹਿੰਦੇ ਹੁੰਦੇ, ਨਾਲੇ ਐਂ ਕਹਿੰਦੇ ਹੁੰਦੇ ਨੇ ਸਿਆਣੇ ਅਕੇ ਪਤਾ ਨਹੀਂ ਕਿਹਦਾ ਅੰਨਜਲ ਕਿਹਦੇ ਘਰ ਦਾ ਹੁੰਦਾ, ਆਪਣੇ ਕੋਲੇ ਖਬਰਾਂ ਉਹਨਾਂ ਦੇ ਭਾਗਾਂ ਦਾ ਹੀ ਹੋਵੇ। ਜੇ ਆਪਾਂ ਦੋ ਚਾਰ ਦਿਨ ਰੋਟੀ ਬਣਾ ਕੇ ਦੇ ਦਾਂਗੇ, ਕਿਧਰੇ ਨਹੀਂ ਘਾਟਾ ਆਉਂਦਾ, ਉਦੋਂ ਦੁੱਗਣਾ ਭਿੜਦੀ ਆ ਉਹ ਆਪਾਂ ਨੂੰ।
ਚੱਲ ਮੰਮੀ ਠੀਕ ਆ, ਤੇਰੀ ਮਰਜ਼ੀ ਆ, ਜਿਵੇਂ ਤੈਨੂੰ ਸਹੀ ਲੱਗਦਾ ਨਾ ਉਵੇਂ ਕਰ ਲਿਆ ਕਰ, ਪਰ ਮੈਂ ਨਹੀਂ ਰੋਟੀ ਫੜਾਉਣ ਜਾਂਦੀ।
ਕੋਈ ਨਾ, ਰੋਟੀ ਰੂਟੀ ਤਾਂ ਮੈਂ ਫੜਾ ਆਉਂਗੀ ਆਪੇ, ਤੂੰ ਘਰੇ ਕੰਮ ਕਰ ਲਿਆ ਕਰ। ਬਸ ਇੱਕ ਆਹ ਗੱਲ ਮੇਰੀ ਪੱਲੇ ਬੰਨ ਲੈ ਵੀ ਜਾਈ ਨਾ ਇਕੱਲੀ ਬਸ ਹੁਣ।
ਬਸ ਮੰਮੀ, ਕੱਲੀ ਦਾ ਮੈਂ ਕੀ ਕਰਨ ਜਾਣਾ, ਮੈਂ ਰੋਟੀ ਬਣਾ ਦਿਆ ਕਰੂੰਗੀ, ਤੂੰ ਆਪ ਫੜਾਇਆ ਕਰੀ।
ਚੰਗਾ, ਮੈਂ ਦੱਸ ਦਿਆ ਕਰੂੰ ਸਰਦਾਰਨੀ ਨੂੰ ਵੀ ਅੱਜ ਰੋਟੀ ਸਬਜ਼ੀ ਮੇਰੀ ਧੀ ਨੇ ਬਣਾਈ ਹੈ।
ਠੀਕ ਹੈ ਮੰਮੀ, ਦੱਸ ਦਿਆ ਕਰਿਓ। ਨਾਲੇ ਸੱਚ ਮੰਮੀ, ਉਹ ਸੂਟ ਪਿਆ ਸੀ, ਜੇ ਤੂੰ ਫੜਾਇਆ ਆਉਂਦੀ, ਸਿਉਂਤਾ ਸੀ ਮੈਂ।
ਕੋਈ ਨਾ ਕੋਈ ਨਾ, ਉਹ ਵੀ ਫੜਾ ਆਉਂਗੀ ਜਾਂਦੀ ਜਾਂਦੀ।
ਠੀਕ ਆ, ਚਾਹ ਬਣਾਵਾਂ ਮੰਮੀ ਆਪਣੀ?
ਤੂੰ ਪੀਣੀ ਹੈ ਤਾਂ ਬਣਾ ਲੈ ਫਿਰ।
ਚੱਲ ਮੈਂ ਬਣਾਉਣੀ ਆ, ਚੁੱਲ੍ਹੇ 'ਚ ਬਾਲਦੀ ਆ ਅੱਗ।
ਹਾਂ, ਚੁੱਲ੍ਹੇ 'ਚ ਬਾਲ ਲੈ, ਨਾਲੇ ਪਾਣੀ ਦਿੱਤਾ ਧਰਦੀ ਮਗਰੋਂ।
ਠੀਕ ਹੈ ਮੰਮੀ।
ਸਿਮਰਨ,
ਹਾਂ ਮਾਂ।
ਉਰੇ ਆ ਪੁੱਤ, ਮੇਰੀ ਗੱਲ ਸੁਣ।
ਹਾਂ ਮਾਂ, ਦੱਸ।
ਉਹ ਸਮਾਨ ਜਿਹਾ ਵੀ ਆਪਣਾ ਲਿਆਉਣ ਵਾਲਾ ਹੋ ਰਿਹਾ ਹੈ। ਮੈਂ ਤੈਨੂੰ ਐਂ ਪੁੱਛਦੀ ਸੀ ਵੀ ਉਹ ਪਹਿਲੇ ਘਰ ਵਾਲੀ, ਉਹ ਪਰਾਂ ਜੇ ਘਰ ਹੈ ਜਿਨ੍ਹਾਂ ਦਾ, ਉਹਦੇ ਕਨੇ ਸਮਾਈ ਖਾਸੀ ਹੋ ਰਹੀ ਸੀ, ਪੈਸੇ ਦੇ ਗਈ ਉਹ ਕੁਛ ਥੋੜੇ ਘਣੇ?
ਹਾਂ ਮੰਮੀ, 500 ਦਾ ਫੜਾ ਗਈ ਸੀ ਮੈਨੂੰ, ਤੂੰ ਗਈ ਹੋਈ ਸੀ ਬਾਹਰ ਨੂੰ। 500 ਤਾਂ ਹੈਗਾ ਮੇਰੇ ਕੋਲੇ।
ਅੱਛਾ, ਚੱਲ ਕੋਈ ਨਾ, ਇੰਨੇ ਆਪਣਾ ਚੁੱਲ੍ਹੇ ਦਾ ਰਾਸ਼ਨ ਆ ਜਾਊਗਾ 500-400 ਦਾ, ਬਾਕੀ ਫੇਰ ਦੇਖਾਂਗੇ ਜਾਂ ਹੋਰ ਸਮਾਈ ਆ ਗਈ।
ਹਾਂ ਕੋਈ ਨਾ ਮੰਮੀ, ਤੂੰ ਲੈ ਆਈ ਹਨਾ ਸਮਾਨ ਉਹਦਾ। ਮੰਮੀ ਸੱਚ ਮੈਂ ਤਾਂ ਐਂ ਕਹਿੰਦੀ ਸੀ, ਦੇਖੀ ਮੇਰੇ ਸੂਟ ਨਾ ਫਟੇ ਪਏ ਨੇ, ਮੈਨੂੰ ਇੱਕ ਸੂਟ ਹੀ ਲੈ ਦੇ ਇਸ ਵਾਰ।
ਕੋਈ ਨਾ ਪੁੱਤ, ਲੈ ਦੂੰਗੀ।
ਜਾਂ ਤੂੰ ਐਂ ਕਰ, ਆਂਟੀ ਨੂੰ ਕਹਿ ਦੀ ਨੇਹਾ ਦੇ ਸੂਟ ਪੁਰਾਣੇ ਹੋਣੇ, ਮੈਂ ਉਹ ਪਾ ਲੂੰਗੀ।
ਪੁੱਤ, ਨੇਹਾ ਦੇ ਸੂਟ ਤਾਂ ਤੇਰੇ ਆਉਣੇ ਹੀ ਨਹੀਂ, ਪਰ ਚੱਲ ਪਾ ਵੀ ਲਵੇਂਗੀ। ਨੇਹਾ ਦਾ ਸੁਭਾਅ ਕੁਛ ਹੋਰ ਹੈ, ਐਵੇਂ ਤੂੰ ਸੂਟ ਪਾ ਕੇ ਨੇਹਾ ਵਾਲਾ ਉਹਨਾਂ ਦੇ ਘਰੇ ਵਗ ਗਈ, ਐ ਨਹੀਂ ਪਤਾ ਉੱਥੇ ਤੈਨੂੰ ਬੋਲਣ ਲੱਗ ਜੇ।
ਮੰਮੀ ਉਦੋਂ ਤਾਂ ਇਹ ਵੀ ਨਹੀਂ ਪਤਾ ਪੜੋਸੀਆਂ ਨੂੰ ਦੱਸ ਦੇ ਕਿ ਮੇਰੇ ਸੂਟ ਪਾਉਂਦੀ ਆ ਹਨਾ।
ਹਾਂ ਕੋਈ ਨਾ, ਜੇ ਮੈਂ ਮਾੜਾ ਜਿਹਾ ਤੇਰੀ ਆਂਟੀ ਨੂੰ ਕਹਿ ਤਾ ਨਾ, ਉਹ ਤਾਂ ਊਂ ਹੀ ਤੈਨੂੰ ਲੈ ਕੇ ਦੇ ਦੂਗੀ ਇੱਕ ਦੋ ਸੂਟ।
ਚੱਲ ਮੰਮੀ, ਜਦੋਂ ਅੱਜ ਤੂੰ ਰੋਟੀ ਫੜਾਉਣ ਜਾਏਂਗੀ ਨਾ, ਆਂਟੀ ਨੂੰ ਕਹਿ ਦੀ ਕਿ ਇੱਕ ਅੱਧਾ ਸੂਟ ਹੀ ਲੈ ਦੇ ਮੈਨੂੰ।
ਕੋਈ ਨਾ, ਜਾ ਚਾਹ ਬਣਾ ਲੈ ਹੁਣ, ਬਾਹਲੀਆਂ ਮਿੱਠੀਆਂ ਗੋਲੀਆਂ ਦਿਆ ਕਰ ਮੈਨੂੰ।
ਮੰਮੀ ਮੈਂ ਤਾਂ ਸੂਟ ਨੂੰ ਕਹਿੰਦੀ ਸੀ, ਮੇਰਾ ਵੀ ਜੀਅ ਕਰਦਾ ਨਵੇਂ ਸੂਟ ਪਾਉਣ ਨੂੰ।
ਕੋਈ ਨਾ, ਕੋਈ ਨਾ, ਕੋਈ ਨਾ, ਲੈ।
ਠੀਕ ਹੈ। ਡੈਡੀ।
ਹਾਂ ਭਾਈ।
ਮੇਰੀ ਗੱਲ ਸੁਣਿਓ।
ਹਾਂ ਦੱਸ।
ਆਏ ਜੋ ਨਾ ਬੋਲਿਆ ਕਰੋ ਮੈਨੂੰ।
ਲੈ ਹੋਰ ਕਿਵੇਂ ਬੋਲਾਂ?
ਤੁਸੀਂ ਤਾਂ ਮੈਨੂੰ ਗੁੱਸੇ 'ਚ
ਤੈਨੂੰ ਕਿਹਨੇ ਕਹਤਾ ਗੁੱਸੇ ਨਾਲ ਬੋਲਦਾ? ਮੈਂ ਤੈਨੂੰ ਇਹੀ ਕਿਹਾ ਹਾਂ ਭਾਈ ਦੱਸ।
ਭਾਈ ਕੀ ਹੁੰਦਾ, ਪੁੱਤ ਕਿਹਾ ਕਰੋ ਮੈਨੂੰ।
ਅੱਛਾ ਉਹ ਮੇਰਾ ਪੁੱਤ, ਹੁਣ ਦੱਸ ਜਗਾ ਫਿਰ।
ਹਾਂ ਡੈਡੀ, ਤੁਸੀਂ ਨਾ ਇਹ ਕਿਸੇ ਦੇ ਰੌਲੇ 'ਚ ਨਾ ਪਿਆ ਕਰੋ, ਮੈਂ ਤੁਹਾਨੂੰ ਚੰਗਾ ਜਾਣ ਬਸ।
ਓਹੋ, ਇਹ ਗੱਲ ਨੂੰ ਤੂੰ ਉਹਦੇ ਜਵਾਕ ਦੇ ਸਿਰ ਤੇ ਪਿਓ ਨਹੀਂ ਹੈ। ਜੇ ਆਪਾਂ ਮਾੜਾ ਮੋਟਾ ਉਹਨਾਂ ਨਾਲ ਸਹਾਰਾ ਲਵਾ ਦਿੰਨੇ ਆ ਉਹਨਾਂ ਦੇ, ਭਾਈ ਕੀ ਜਾਂਦਾ, ਆਪਣਾ ਪੁੰਨ ਦਾ ਕੰਮ ਹੈ ਇਹ।
ਡੈਡੀ ਚੱਲ ਠੀਕ ਆ, ਤੁਸੀਂ ਸਹਾਰਾ ਲਾਤਾ, ਪਰ ਸਹਾਰਾ ਵੀ ਉਸ ਹਿਸਾਬ ਨਾਲ ਲਾਓ ਵੀ ਆਪਣਾ ਨੁਕਸਾਨ ਨਾ ਹੋਵੇ।
ਕਿਉਂ, ਆਪਣਾ ਕੀ ਨੁਕਸਾਨ ਹੈ ਚ?
ਤੁਹਾਡੇ ਸੱਟ ਨਹੀਂ ਵੱਜੀ।
ਓਹੋ, ਐਂ ਤਾਂ ਵੱਜਦੀ ਰਹਿੰਦੇ ਇਹੋ ਜਿਹੇ ਕੰਮ 'ਚ ਨਾ। ਬਜ਼ੁਰਗ ਬੰਦੇ ਐਂ ਕਹਿੰਦੇ ਨੇ, ਜੇ ਇਹ ਕੰਮ 'ਚ ਬੰਦੇ ਦਾ ਗਲ ਵੱਢਿਆ ਜਾਵੇ ਗਲ, ਤਾਂ ਵੀ ਕਹਿੰਦੇ ਉਹਦਾ ਦੁੱਖ ਨਾ ਮੰਨੋ ਵੀ ਬੰਦੇ ਦਾ ਗਲ ਲੈ ਗਿਆ। ਪੁੰਨ ਦੇ ਕੰਮ 'ਚ ਕੁਛ ਮਰਜ਼ੀ ਹੋ ਜੇ।
ਡੈਡੀ, ਜੇ ਤੁਹਾਨੂੰ ਕੁਝ ਹੋ ਗਿਆ ਫਿਰ ਸਾਡਾ ਕੀ ਬਣੂਗਾ?
ਪੁੱਤ ਕੁਛ ਨਹੀਂ ਹੁੰਦਾ, ਐਵੇਂ ਨਾ ਘਬਰਾਹਟ ਕਰਿਆ ਕਰ। ਦੇਖ ਜੇ ਕੋਈ ਚੰਗਾ ਕੰਮ ਆਪਾਂ ਕਰਦੇ ਆ ਜਾਂ ਕੋਈ ਵੀ ਕਰਦਾ ਪੁੱਤ, ਰੱਬ ਤਾਂ ਦੇਖਦਾ ਨਾ ਉੱਤੇ, ਉਹਦਾ ਫਲ ਜ਼ਰੂਰ ਮਿਲਦਾ ਹੁੰਦਾ।
ਅੱਖਾਂ ਨਾ ਮੀਚੋ, ਜ਼ੁਲਮ ਹੁੰਦਾ ਦੇਖ ਕੇ ਨਾ ਅੱਖਾਂ ਨਾ ਮੀਚੋ, ਉਹਦੀ ਮਦਦ ਕਰ ਦਿਓ, ਭਲਾ ਹੀ ਹੋਊ ਆਪਣਾ ਵੀ ਕਿਤੇ ਨਾ ਕਿਤੇ।
ਮੇਰੀ ਗੱਲ ਸੁਣੋ ਮੰਮੀ, ਤੁਸੀਂ ਤਾਂ ਕਹਿ ਤਾ, ਫਿਰ ਹੁਣ ਮੈਨੂੰ ਤਾਂ ਫਿਕਰ ਹੁੰਦੀ ਹੈ ਮੇਰੇ ਡੈਡੀ ਦੀ।
ਤੈਨੂੰ ਮੇਰੀ ਫਿਕਰ ਕਰਨ ਦੀ ਲੋੜ ਨਹੀਂ। ਤੂੰ ਉਹ ਕੁੜੀ ਨੂੰ ਜੇ ਇੱਕ ਵਾਰੀ ਆਪਦੀ ਸਹੇਲੀ ਬਣਾ ਲੇ, ਤੈਨੂੰ ਉਹ ਸਾਰਾ ਕੰਮ ਸਿਖਿਆ ਦੂ, ਸਿਲਾਈ ਦਾ ਵੀ, ਪੜਨ ਦਾ ਵੀ, ਹੋਰ ਵੀ। ਉਹ ਐਵੇਂ ਤੂੰ ਐਂ ਜੇ ਨਾ ਸਮਝ ਉਹਨਾਂ ਨੂੰ ਵੀ ਉਹ ਗਰੀਬ ਨੇ, ਉਹਨਾਂ ਕੋਲੇ ਪੜ੍ਹਾਈ ਦੀ ਨੌਲੇਜ ਨਹੀਂ ਜਾਂ ਹੋਰ, ਉਹ ਸਾਰਾ ਕੁਝ ਜਾਣਦੀ ਆ ਉਹ।
ਮੈਂ ਗਰੀਬ ਕਦੋਂ ਕਿਹਾ ਉਹਨਾਂ ਨੂੰ? ਬਸ ਫਿਰ ਮੈਨੂੰ ਗੁੱਸਾ ਤਾਂ ਆਊਗਾ ਹੀ ਨਾ ਵੀ ਜਦੋਂ ਤੁਹਾਡੇ ਸੱਟ ਲੱਗ ਗਈ, ਹਾਂ ਉਧਰੋਂ ਉਹਨਾਂ ਨੂੰ ਆਏ ਹੋਗਾ ਵੀ ਹਾਂ ਹਾਂ ਵੀ ਸਾਡੀ ਧੀ ਬਚਾ ਦੀ ਫਲਾਨਾ, ਵੀ ਤੁਹਾਨੂੰ ਐ ਤਾਂ ਨਹੀਂ ਹੈਗਾ ਹਨਾ ਵੀ ਮੇਰੇ ਡੈਡੀ ਤੇ ਸੱਟ ਵੱਜੀ। ਫਿਰ ਮੈਂ ਉਹਨਾਂ ਦੇ ਕਿੰਨਾ ਕੁਝ ਬੋਲਤਾ, ਅਗਲੇ ਨੂੰ ਫਿਰ ਗੁੱਸਾ ਲੱਗਿਆ ਵੀ ਹਾਂ ਸਾਨੂੰ ਐ ਬੋਲਤਾ।
ਬਾਹਲੀ ਭੋਲੀ ਆ ਚੰਦਰੀ, ਬਾਹਲੀ ਭੋਲੀ ਕੁੜੀ ਆਪਣੀ। ਜਿੰਨਾ ਚਿਰ ਜੱਟ ਦਾ ਗਲ ਨਹੀਂ ਵੱਢਿਆ ਜਾਂਦਾ ਨਾ, ਓਨਾ ਚਿਰ ਕੁਝ ਨਹੀਂ ਹੁੰਦਾ। ਆ ਮਾੜੀਆਂ ਮੋਟੀਆਂ ਸੱਟਾਂ ਦਾ ਕੀ ਹੈ, ਐਵੇਂ ਨਾ ਸੋਚ ਕਰਿਆ ਕਰ ਤੂੰ।
ਕੀ ਕਰੇ, ਇਹ ਪਿਓ ਦੀ ਸੋਚ ਹੀ ਵਾਲੀ ਕਰਦੀ ਐ, ਪਿਆਰ ਵਾਲਾ ਕਰਦੀ ਐ ਚੰਦਰੀ, ਤਾਂ ਕਹਿੰਦੀ ਐ ਇਹ ਵੀ ਬਸ ਮੇਰੇ ਪਿਓ ਨੂੰ ਤਾਂ ਕੁਛ ਨਾ ਹੋ ਜੇ। ਕੋਈ ਨਾ, ਜਿੰਨੇ ਰੱਬ ਨੇ ਸਾਹ ਲਿਖੇ ਨਾ ਓਨੇ ਹੀ ਆਉਣਗੇ ਪੁੱਤ। ਕਿਸੇ ਦੀ ਮਦਦ ਕਰੇ ਨਾਲ ਨਾ ਕੋਈ ਨਾ ਉਮਰ ਘਟੇ, ਮਾੜੀ ਮੋਟੀ ਸੱਟ ਦਾ ਕੀ ਐ, ਇਹ ਤਾਂ ਆਰਾਮ ਆ ਜਾਂਦਾ।
ਸਹੀ ਕਿਹਾ ਮੰਮੀ ਤੁਸੀਂ, ਤੁਹਾਨੂੰ ਪਤਾ ਵੀ ਮੈਂ ਡੈਡੀ ਨੂੰ ਕਿੰਨਾ ਪਿਆਰ ਕਰਦੀ ਆ, ਮੇਰੇ ਤੋਂ ਨਹੀਂ ਜਰਿਆ ਜਾਂਦਾ ਹੈਗਾ। ਉਹ ਤੇ ਦੇਖ ਲਓ ਕਿਵੇਂ ਹੱਥੋਂ ਪਾਈ ਹੋ ਗਏ ਇਹ, ਮੇਰੇ ਤੋਂ ਤਾਂ ਕੰਡਿਆ ਵੱਜਿਆ ਨਹੀਂ ਜਰਿਆ ਜਾਂਦਾ ਡੈਡੀ ਦੇ।
ਚੱਲ ਦੇਖਦੇ ਆਂ ਆਹਾ ਤੇਰਾ ਫਿਕਰ ਕਿੰਨਾ ਕੁ ਚਿਰ ਚੱਲਦਾ ਹੈ। ਜਦੋਂ ਤੇਰਾ ਵਿਆਹ ਕਰਤਾ ਨਾ, ਤੂੰ ਤਾਂ ਨਾਲ ਦੀ ਨਾਲ ਭੁੱਲ ਜਾਏਂਗੀ ਸਾਰਾ ਕੁਝ। ਫੇਰ ਦੇਖੂੰ ਕਿੰਨੇ ਕੁ ਫੋਨ ਕਰ ਕਰਕੇ ਪਿਓ ਨੂੰ ਪੁੱਛਦੀ ਐ ਵੀ ਡੈਡੀ ਤੁਸੀਂ ਠੀਕ ਹੋ, ਤੁਸੀਂ ਰੋਟੀ ਪਾਣੀ ਖਾ ਲਿਆ, ਫਿਰ ਪਤਾ ਲੱਗੂ।
ਅੱਛਾ ਅੱਛਾ, ਨਹੀਂ ਤੁਹਾਨੂੰ ਐਂ ਕਿਹਨੇ ਕਹਿਤਾ ਵੀ ਮੈਂ ਵਿਆਹ ਕਰਾਉਂਗੀ? ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ।
ਅੱਛਾ, ਤੂੰ ਹੁਣ ਇੱਥੇ ਹੀ ਤਪਾਈ ਜਾਵੇਂਗੀ ਸਾਨੂੰ ਸਾਰੀ ਉਮਰ?
ਹਾਂ।
ਮੈਨੂੰ ਤਾਂ ਐ ਸੀ ਮੈਂ ਕਿਹਾ ਵਿਆਹ ਕੇ ਤੋਰ ਦੂੰਗੀ, ਇਹਦਾ ਫਾਹਾ ਵੜ ਦੂੰ, ਚੱਲ ਆਪੇ ਆਪਦੀ ਸੱਸ ਨਾਲ ਜੂਲੀ ਜਾਊਗੀ। ਮੈਂ ਤਾਂ ਨੂੰਹ ਲਿਆਉਂਗੀ ਬਈ।
ਤਪਾਉਣ ਮੰਮੀ, ਤਪਾਉਣ ਵਾਲੀ ਕਿਹੜੀ ਗੱਲ ਆ ਗਈ? ਤੁਸੀਂ ਤਾਂ ਮੈਨੂੰ ਐਂ ਬੋਲਣ ਲੱਗ ਗਏ ਹੁਣੇ, ਤੁਸੀਂ ਤਾਂ ਮੈਨੂੰ ਪਰਾਈ ਕਰਤਾ।
ਲੈ ਲੈ, ਅੱਖਾਂ 'ਚੋਂ ਪਾਣੀ ਕੱਢ ਲਿਆ ਉਹ ਕਦਰੇ।
ਕਾਮਲੀ ਜੀ।
ਉਹ ਭਾਈ ਧੀਆਂ ਦਾ ਰਾਜੇ ਰਾਣੇ ਨੇ ਰੱਖੀਆਂ, ਇਹ ਤਾਂ ਜਾਣੀ ਪੈਂਦਾ ਭਾਈ ਆਪੋ ਆਪਦੇ ਆਲਣਿਆਂ 'ਚ ਹੈਂ। ਜਿਵੇਂ ਆਹ ਤੇਰੀ ਮਾਂ ਆਈ ਐ, ਫਿਰ ਆਪਣੇ ਅਭੀ ਦੇ ਘਰ ਵਾਲੀ ਆਊਗੀ। ਤੇਰਾ ਆਲਣਾ ਹੋਰ ਐ, ਆਹ ਆਲਣਾ ਕਿਸੇ ਦਾ ਹੋਰ ਐ।
ਨਹੀਂ ਨਹੀਂ ਡੈਡੀ, ਮੈਂ ਵਿਆਹ ਨਹੀਂ ਕਰਾਉਂਦੀ ਹੈਗੀ, ਮੈਂ ਇੱਥੇ ਹੀ ਰਹੂੰਗੀ।
ਲੈ, ਕੋਈ ਨਹੀਂ, ਚੱਲ ਜਿੰਨਾ ਚਿਰ ਤੇਰਾ ਜੀ ਕੀਤਾ ਰਹਿ। ਹੋਰ ਦੱਸ, ਜਿੱਦੇ ਤੂੰ ਆਪ ਤੋਂ ਕਹਤਾ ਵੀ ਡੈਡੀ ਹੁਣ ਮੇਰਾ ਵਿਆਹ ਕਰ ਦੋ, ਉਦੋਂ ਕਰਾਂਗੇ।
ਮੈਂ ਕਹਿੰਦੀ ਨਹੀਂ, ਮੇਰਾ ਵਿਆਹ ਹੁੰਦਾ ਨਹੀਂ, ਮੈਂ ਜਾਂਦੀ ਨਹੀਂ।
ਇਹ ਦੇਖ ਕਮਲੀ, ਹੋਰ ਹੀ ਗੱਲਾਂ ਲੱਗ ਜਾਂਦੀਆਂ ਮਾਰਨ।
ਸੱਚੀ ਗੱਲ,
ਬਾਹਲੀ ਫਿਕਰ ਕਰਦੇ ਆ, 15 ਵਾਰੀ ਕਹਿਤਾ ਮੈਨੂੰ ਇਹ ਤੋਂ ਪਹਿਲਾਂ, ਡੈਡੀ ਤੈਨੂੰ ਕੀ ਲੋੜ ਸੀ ਕਿਸੇ ਦੇ ਮਸਲੇ 'ਚ ਲੱਤ ਅੜਾਉਣ ਦੀ, ਹੈਂ? ਇਹਨੂੰ ਐਂ ਡਰ ਹੈ ਵੀ ਨਾ ਜਾਣੀ ਉਹ ਬੰਦੇ ਕੋਲ ਸੰਦ ਹੁੰਦਾ ਵੀ ਸੱਟ ਫੇਟ ਮਾਰ ਜਾਂਦਾ ਸਿਰ ਸੁਰ 'ਚ, ਬਾਹਲਾ ਫਿਕਰ ਕਰਦੀ ਹੈ।
ਸੱਚੀ ਗੱਲ ਹੈ ਤਾਂ ਆਪਦੀ ਜਗ੍ਹਾ ਇਹ ਵੀ ਸਹੀ, ਪਰ ਕੀ ਕਰੀਏ, ਆਪਾਂ ਆਪਦੀ ਜਗ੍ਹਾ ਸਹੀ ਆ। ਆਪਾਂ ਨੂੰ ਐਂ ਲੱਗਦਾ ਕਿਸੇ ਦੀ ਮਦਦ ਕਰਨੀ ਵੀ ਜ਼ਰੂਰੀ ਹੈ, ਇਹਨੂੰ ਐਂ ਲੱਗਦਾ ਵੀ ਨਾ ਮੇਰੇ ਮਾਂ ਪਿਓ ਦੇ ਸੱਟ ਫੇਟ ਨਾ ਲੱਗ ਜੇ।
ਓਏ ਹੋਰ ਫਿਰ ਬੱਚਿਆਂ ਦੀ ਸੋਚ ਤਾਂ ਬੱਚਿਆਂ ਵਰਗੀ ਹੁੰਦੀ ਹੈ। ਹੁਣ ਆਪਾਂ ਤਾਂ ਸਮਝਦਾਰ ਹਾਂ, ਜਵਾਨੇ ਨੂੰ ਜਾਣਦੇ ਹਾਂ ਸਾਰੇ ਕਾਸੇ ਨੂੰ।
ਦਿਲ 'ਚ ਨਹੀਂ ਕੁਛ,
ਇਹਨੂੰ ਹਜੇ ਇਹਨਾਂ ਗੱਲਾਂ ਦਾ ਇੰਨਾ ਪਤਾ ਵੀ ਦੁਨੀਆਂਦਾਰੀ ਕੀ ਚੀਜ਼ ਆ।
ਦਿਲ 'ਚ ਤਾਂ ਕੁਛ ਹੈ ਨਹੀਂ, ਬਸ ਬੜ ਬੋਲੀ ਹੈ।
ਮੈਂ ਬਿੰਦ ਚ ਸੌਰੀ ਨੇ ਅੱਖਾਂ ਭਰ ਲਈਆਂ। ਇਹ ਦੇਖ ਕੰਬਲੀ।
ਉਹ ਯਾਰ ਇੰਨੀ ਟੈਨਸ਼ਨ ਕਾਹਤੋਂ ਲਈ ਐ? ਦੱਸ ਤਾਂ ਦੇ ਕੀ ਗੱਲ ਹੋ ਗਈ।
ਟੈਨਸ਼ਨ ਲਵਾਂ ਨਾ ਯਾਰ ਮੈਂ, ਉਹ ਮੇਰੇ ਕੋਲੇ ਰੋ ਰਹੀ ਸੀ, ਨਾਲੇ ਮੇਰੇ ਪਿਓ ਦੇ ਸੱਟ ਮਾਰ ਗਿਆ ਉਹ ਬੰਦਾ, ਹਜੇ ਕਹਿੰਦਾ ਟੈਨਸ਼ਨ ਨਾ ਲੈ ਯਾਰ।
ਉਹ ਕੋਈ ਗੱਲ ਨਹੀਂ, ਫਿਰ ਟਾਈਮ ਆ ਜਾਣ ਤੇ ਦੇਖ ਲਾਂਗੇ ਕਿਹੜਾ ਬਦਮਾਸ਼ ਉਹਨੂੰ ਵੀ। ਫਿਰ ਹੁਣ ਐ ਲੋੜ ਪੈ ਕੇ ਤਾਂ ਨਹੀਂ ਸਰਦਾ ਹੈਗਾ, ਪਤਾ ਕਰ ਲੈਂਦੇ ਆ ਕੌਣ ਹੈਗਾ।
ਦੇਖ ਦਰਸ਼ਨ, ਮੈਂ ਇਹ ਨਹੀਂ ਚਾਹੁੰਦਾ ਹੈਗਾ ਵੀ ਮੇਰੇ ਕਰਕੇ ਸਿਮਰ ਤੇ ਕੋਈ ਮੁਸੀਬਤ ਆਵੇ।
ਉਹ ਤਾਂ ਤੇਰੀ ਗੱਲ ਸਹੀ ਹੈ ਵੀ ਆਪਾਂ ਆਪਦੇ ਜਿੰਨੇ ਪਿਆਰੇ ਹੁੰਦੇ ਨੇ ਉਹਨਾਂ ਨੂੰ ਮੁਸੀਬਤਾਂ ਤੋਂ ਬਚਾ ਕੇ ਰੱਖਦੇ ਆ, ਪਰ ਐ ਟੈਨਸ਼ਨ ਲੈ ਕੇ ਥੋੜਾ ਸਰੂਗਾ।
ਟੈਨਸ਼ਨ ਤਾਂ ਲੈਣੀ ਪੈਂਦੀ ਆ ਬਾਈ, ਜਦੋਂ ਕੋਈ ਸਾਲਾ ਬਿਨਾਂ ਗੱਲੋਂ ਆ ਕੇ ਨਾਲ ਖਹਿੰਦਾ।
ਉਹ ਚੱਲ ਕੋਈ ਗੱਲ ਨਹੀਂ, ਤੂੰ ਐਂ ਕਰ, ਆਹ ਲੋਡ ਛੱਡ ਕੇ ਨਾ ਤੂੰ ਪਤਾ ਕਰ ਬੰਦੇ ਦਾ, ਤੇ ਮੈਂ ਵੀ ਕਰਦਾ। ਜੇ ਟੱਕਰ ਗਿਆ ਨਾ ਚੰਗੀ ਤਰ੍ਹਾਂ ਦੋ ਹੱਥ ਕਰਾਂਗੇ ਫਿਰ ਉਹਦੇ ਨਾਲ। ਤੇ ਬਾਕੀ ਗੱਲ ਸੁਣ, ਜਿਹੜੀ ਤੂੰ ਸਿਮਰਨ ਦੀ ਗੱਲ ਕਰਦਾ, ਸਿਮਰਨ ਦਾ ਮੈਂ ਵੀ ਧਿਆਨ ਰੱਖਿਆ ਕਰੂੰ। ਕੋਈ ਗੱਲ ਨਹੀਂ, ਅੱਗੇ ਤੋਂ ਜੇ ਇੱਧਰ ਉੱਧਰ ਜਾਊ ਨਾ ਮੈਂ ਨਿਗਰਾਨੀ 'ਚ ਰੱਖਿਆ ਕਰੂੰ।
ਤੂੰ ਧਿਆਨ ਰੱਖੀ ਯਾਰ, ਕਿਉਂ ਤੈਨੂੰ ਪਤਾ ਵੀ ਮੇਰੀ ਜਿੱਦ ਬਹਿਸ ਜੀ ਕਈਆਂ ਨਾਲ। ਹੁਣ ਮੈਨੂੰ ਇਹ ਨਹੀਂ ਪਤਾ ਵੀ ਉਹ ਬੰਦਾ ਕਿਹੜਾ। ਜਦੋਂ ਮੈਨੂੰ ਬੰਦਾ ਪਤਾ ਲੱਗ ਗਿਆ ਨਾ, ਮੇਰਾ ਸਾਲਾ ਇੱਕ ਦਬਕੇ ਦੀ ਮਾਰੀ ਆਪਣੀ। ਕੋਈ ਸਿੱਧਾ ਮੱਥੇ ਆਪਣੇ ਨਾਲ ਟੱਕਰ ਲੈ ਲੇ।
ਹਾਂ ਉਹ ਤਾਂ ਤੇਰੀ ਗੱਲ ਸਹੀ ਹੈ, ਚੱਲ ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰ। ਆ ਜਾ ਯਾਰ ਕਿਤੇ ਬੈਠਦੇ ਆ, ਜਾ। ਐਵੇਂ ਪਤੰਦਰ ਐਡਾ ਝੋਟੇ ਵਰਗਾ ਸਰੀਰ ਲਈ ਫਿਰਦਾ, ਆ ਚਿੜੀ ਵਾਂਗੂ ਨਾ ਜਨਾਨੀਆਂ ਵਾਲੀਆਂ ਗੱਲਾਂ ਜਿਹਾ ਕਰੀ ਜਾਊਗਾ।
ਜਨਾਨੀ ਵਾਲੀਆਂ ਗੱਲਾਂ ਦਰਸ਼ਨਾ ਮੈਂ ਨਹੀਂ ਕਰਦਾ ਹੈਗਾ।
ਹੋਰ ਕੀ ਆ,
ਜਨਾਨੀ ਵਾਲੀਆਂ ਗੱਲਾਂ ਸਾਲੇ ਉਹ ਕਰਦੇ ਆ, ਜਾਂ ਤਾਂ ਸਿੱਧੇ ਮੱਥੀ ਪੰਗਾ ਲੈ ਲੈਣ ਮੇਰੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਫਿਰ ਗੁੱਸਾ ਠੰਡਾ ਕਰ, ਆ ਚੱਲੀ।
ਚੱਲ ਫਿਰ ਆ ਗਿਆ ਮੈਂ, ਤੂੰ ਧਿਆਨ ਰੱਖੀ ਯਾਰ ਚੰਗਾ।
ਓਏ ਜਮੀ ਪਰਵਾਹ ਨਾ ਕਰ, ਮੈਂ ਦੇਖਦਾ ਉਹਨੂੰ ਮਾੜਾ ਮੋਟਾ।
ਮੈਂ ਮੜਾ ਫੋਨ ਤੇ ਗੱਲ ਕਰਕੇ।
ਲੈ ਭੈਣੇ, ਤੂੰ ਕਿਉਂ ਆ ਲਸਣ ਗੰਢੇ ਚੱਕੀ ਬੈਠੀ ਐ? ਮੈਂ ਤਾਂ ਰੋਟੀ ਸਬਜ਼ੀ ਬਣਾ ਕੇ ਉਰੀ ਚੱਕ ਲਈ, ਮੈਂ ਆਖਿਆ ਇਕੱਠੇ ਬਹਿ ਕੇ ਖਾਵਾਂਗੇ ਸਾਰੇ ਤੇ ਨਾਲੇ ਗੱਲਾਂ ਕਰਾਂਗੇ।
ਕੀ ਗੱਲ? ਅੱਛਾ ਚੱਲ ਚੰਗਾ ਹੋ ਗਿਆ, ਵਧੀਆ ਹੋ ਗਿਆ। ਬਸ ਮੈਂ ਨਾ ਹੁਣ ਆਹ ਦਾਲ ਸਬਜ਼ੀ ਦੀ ਤਿਆਰੀ ਕੋਈ ਕਰਦੀ ਸੀ। ਲਿਆ ਪੁੱਤ ਲੈ।
ਕਿਹਾ ਤਾਂ ਹੈਗਾ ਤੈਨੂੰ ਵੀ ਤੂੰ ਖੇਚਲਾ ਨਾ ਕਰਿਆ ਕਰ, ਮੈਂ ਆਪੇ ਹੀ ਬਣਾ ਲਿਆ ਕਰੂੰਗੀ।
ਚੱਲ ਕੋਈ ਨਾ ਫੇਰ ਪੂਰੇ।
ਅਸੀਂ ਤਾਂ ਨਹੀਂ ਗੱਲਾਂ ਕਰਨੀਆਂ ਹੈਗੀਆਂ, ਮੇਰੀ ਮੰਮੀ ਨੇ ਕੰਮ ਕਰਨਾਗਾ, ਮੈਂ ਪੜ੍ਹਨਾਗਾ।
ਨੇਹਾ, ਸਾਰਾ ਦਿਨ ਖਿਜੀ ਖਿਜੀ ਕਾਹਤੋਂ ਰਹਿੰਦੀ ਆ ਪੁੱਤ ਤੂੰ?
ਖਿਜਿਆ ਕੌਣ ਆ ਮੰਮੀ ਹੁਣ? ਜੇ ਮੈਂ ਤੁਹਾਨੂੰ ਨਾਰਮਲੀ ਕੋਈ ਗੱਲ ਕਹਿ ਦਾਂ ਨਾ, ਤੁਹਾਨੂੰ ਤਾਂ ਬਸ ਐਂ ਲੱਗੀ ਜਾਂਦਾ ਵੀ ਮੈਂ ਤਾਂ ਮੱਚੀ ਸੜੀ ਬੈਠੀ ਆ।
ਕੋਈ ਨਾ ਫਿਰ ਤੂੰ ਪੜ੍ਹ ਲੈ, ਤੂੰ ਨਾ ਗੱਲਾਂ ਕਰ, ਅਸੀਂ ਗੱਲਾਂ ਕਰ ਲਾਂਗੇ, ਅਸੀਂ ਤਾਂ ਨਹੀਂ ਪੜ੍ਹਨਾ।
ਤੇ ਹੁਣ ਜੇ ਤੁਸੀਂ ਮੇਰੇ ਕੋਲ ਬਹਿ ਕੇ ਇੱਥੇ ਗੱਲਾਂ ਕਰੋਗੇ, ਮੇਰੇ ਤੋਂ ਕਿੱਥੇ ਪੜ੍ਹਿਆ ਜਾਊਗਾ?
ਦੀਦੀ, ਮੈਂ ਪੜ੍ਹਾ ਦਿੰਨੀ ਆ ਤੁਹਾਨੂੰ, ਮੈਂ ਸਮਝਾ ਦਿੰਨੀ ਆ।
ਤੂੰ ਮੈਨੂੰ ਕਿੱਥੋਂ ਪੜ੍ਹਾ ਦੇਂਗੀ?
ਨਹੀਂ ਪੁੱਤ, ਮੇਰੀ ਧੀ ਬਹੁਤ ਹੁਸ਼ਿਆਰ ਹੈ ਪੜ੍ਹਾਈ 'ਚ, ਤੂੰ ਦੇਖ ਤਾਂ ਲੈ ਇੱਕ ਵਾਰੀ ਪੜ੍ਹ ਕੇ।
ਕੋਈ ਗੱਲ ਨਹੀਂ, ਊਂ ਤਾਂ ਮੇਰਾ ਭਰਾ ਵੀ ਬਹੁਤ ਪੜ੍ਹਿਆ ਲਿਖਿਆ ਗਾ, ਉਹ ਬਹੁਤ ਸਿਆਣਾ, ਊਂ ਮੈਨੂੰ ਪੜ੍ਹਾ ਦਿੰਦਾ, ਪਰ ਕੋਈ ਨਹੀਂ ਦੇਖ ਲੈਨੀ ਆ, ਤੂੰ ਪੜ੍ਹਾ ਕੇ ਦੇਖ ਲਾ ਕਿੰਨਾ ਕੁ ਪੜ੍ਹਾ ਦੇਂਗੀ ਤੂੰ।
ਕੋਈ ਨਾ, ਭਰਾ ਵੀ ਪੜ੍ਹਾ ਦੂਗਾ, ਤੂੰ ਇਹ ਤੋਂ ਤਾਂ ਪੜ੍ਹ ਲੈ ਕੁੜੀ ਤੋਂ।
ਹਾਂ ਹਾਂ ਪੜ੍ਹਾ ਦੂਗੀ, ਐਂ ਕੀ ਹੁੰਦਾ।
ਵੀਰੇ ਪਹਿਲਾਂ ਤਾਂ ਮੈਨੂੰ ਤੂੰ ਪੜ੍ਹਾਉਂਦਾ ਹੁੰਦਾ ਸੀਗਾ, ਹੁਣ ਤੂੰ ਫਿਰ ਉਹ ਤੇ ਗੱਲ ਸਿੱਟੀ ਜਾਂਦਾ।
ਉਹ ਫਿਰ ਮੇਰੇ ਕੋਲੇ ਟਾਈਮ ਕਿੱਥੇ ਹੁੰਦਾ।
ਤੂੰ ਤਾਂ ਬਾਹਲਾ ਬਿਜ਼ੀ ਹੋ ਗਿਆ ਹੁਣ, ਤੇਰੇ ਕੋਲ ਕਿੱਥੇ ਟਾਈਮ ਆ ਆਪਦੀ ਭੈਣ ਲਈ? ਬਾਹਰ ਹੀ ਫਿਰਦਾ ਰਿਹਾ ਕਰ ਬਸ।
ਚੱਲ ਠੀਕ ਹੈ, ਠੀਕ ਹੈ, ਜਿਵੇਂ ਤੈਨੂੰ ਠੀਕ ਲੱਗਦਾ ਨਾ ਉਵੇਂ ਕਰ ਲੈ।
ਦੇਖ ਲੈ ਮੰਮੀ, ਮੈਨੂੰ ਪੜਾਉਂਦਾ ਨਹੀਂ ਹੈਗਾ ਹੁਣ।
ਚਲੋ ਦੀਦੀ, ਮੈਂ ਪੜ੍ਹਾ ਦਿੰਨੀ ਆ, ਕਿੱਡੀ ਕੁ ਵੱਡੀ ਗੱਲ ਆ।
ਫਿਰ ਜਦੋਂ ਕਹੀ ਤਾਂ ਜਾਂਦਾ ਵੀ ਭਾਈ ਮੇਰੇ ਕੋਲ ਟਾਈਮ ਹੈ ਹੀ ਨਹੀਂ, ਆ ਕੁੜੀ ਤੋਂ ਪੜ੍ਹ ਲੈ, ਜਦੋਂ ਉਹ ਆਖੀ ਜਾਂਦੀ ਹੈ, ਕੀ ਗੱਲ ਆ? ਮੱਖੀਆਂ ਲੜਦੀਆਂ ਤੇਰੇ?
ਕੋਈ ਨਹੀਂ, ਫਿਰ ਬਾਹਲੀ ਹਵਾ ਜੀ ਕਰਨ ਦੀ ਲੋੜ ਨਹੀਂ ਹੈਗੀ ਮੇਰੇ ਕੋਲੇ, ਕੋਈ ਨਹੀਂ, ਪੜਾ ਦੇ।
ਨਹੀਂ ਪੁੱਤ, ਐਡੀ ਗੱਲ ਨਹੀਂ ਹੈਗੀ, ਮੇਰੀ ਧੀ ਹਵਾ ਹੁਵਾ ਨਹੀਂ ਕਰਦੀ ਹੈਗੀ।
ਆਂਟੀ, ਤੁਸੀਂ ਬਾਹਲੀਆਂ ਸਫਾਈਆਂ ਦਿੰਦੇ ਹੋ। ਆ ਜਾ ਸਿਮਰਨ, ਤੂੰ ਮੈਨੂੰ ਪੜਾ ਦੇ, ਅੰਦਰ ਆ ਜਾ।
ਜਾ ਵਗ ਜਾ।
ਚਲ ਮੰਮੀ, ਮੈਂ ਪੜ੍ਹਾ ਦਾਂ।
ਹਾਂ ਪੁੱਤ, ਜਾ।
ਚੱਲ ਫਿਰ ਰੋਟੀ ਠਹਿਰ ਕੇ ਖਾ ਲਾਂਗੇ, ਹਲੇ ਪੜ੍ਹ ਲਓ ਭਾਈ, ਕਿੰਨਾ ਕੁ ਚਿਰ ਪੜ੍ਹਦੀ ਹੋ ਹਨਾ। ਭੈਣੇ, ਭੁੱਖ ਤਾਂ ਨਹੀਂ ਲੱਗੀ ਤੈਨੂੰ?
ਨਾ ਨਾ, ਚਾਹ ਪੀ ਕੇ ਆਏ ਸੀ ਭੈਣੇ।
ਅੱਛਾ।
ਹਾਂ।
ਚੱਲ ਮੈਂ ਇਕੱਠੇ ਬੈਠ ਕੇ ਫਿਰ ਸਾਰੇ ਜਣੇ ਰੋਟੀ ਖਾ ਲਾਂਗੇ।
ਹਾਂ, ਚੱਲ ਇਹਨੂੰ ਸਾਂਭਿਆ ਉਹ ਅੰਦਰ।
ਹਾਂ, ਮੈਂ ਰਸੋਈ 'ਚ ਧਰ ਕੇ ਆਉਣੀ ਆ। ਚੱਲ ਹੁਣ ਪੜ੍ਹ ਲੈਣ ਦੇ ਭਾਈ ਜਿੰਨਾ ਕੁ ਚਿਰ ਪੜ੍ਹਦੀ ਐ, ਫਿਰ ਇਹ ਤਾਂ ਆਪਦੀ ਹਿੰਡ ਕਰਕੇ ਬਹਿ ਜਾਂਦੀ ਐ। ਮੈਨੂੰ ਤਾਂ ਇਹਦੀ ਐਂ ਸੋਚ ਲੱਗੀ ਰਹਿੰਦੀ ਐ ਵੀ ਇਹ ਬਗਾਨੀ ਮਾਂ ਨਾਲ ਕਿਵੇਂ ਕੱਟੂਗੀ, ਸੱਸ ਨਾਲ ਕਿਵੇਂ ਕੱਟੂ, ਜਦੋਂ ਇੱਥੇ ਖਿਜੀ ਰਹਿੰਦੀ ਐ ਇੰਨਾ ਇਹ।
ਨਹੀਂ ਭੈਣੇ, ਕੁਛ ਤਾਂ ਹੁਣ ਇਹਤੇ ਪੜ੍ਹਾਈ ਦਾ ਪ੍ਰੈਸ਼ਰ ਹੈ, ਤਾਂ ਕਰਕੇ ਵੀ ਆ, ਬੱਚਾ ਹੋ ਹੀ ਜਾਂਦਾ ਹੈ, ਪਰ ਬਗਾਨੇ ਘਰੇ ਜਾ ਕੇ ਸਮਝ ਲੈਂਦੀਆਂ ਨੇ ਕੁੜੀਆਂ ਆਪੇ ਹੀ, ਪ੍ਰਮਾਤਮਾ ਹੀ ਉਹੋ ਜਿਹਾ ਉਹਨਾਂ ਨੂੰ ਸੁਭਾਅ ਬਖਸ਼ ਦਿੰਦਾ, ਉਈਆਂ ਹੀ ਹੋ ਜਾਂਦੀਆਂ ਨੇ।
ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਸਮਝ ਜੂਗੀ ਬਗਾਨੇ ਘਰੇ ਜਾ ਕੇ। ਐਡੀ ਹੋ ਰਹੀ ਹੈ 20 ਸਾਲ ਦੀ, 22 ਸਾਲ ਦੀ, ਵੀ ਇਹ ਤਾਂ ਐਂ ਰਹੂਗੀ ਜਿਵੇਂ ਉਰੇ ਕਰਦੀ ਹੈ ਨਾ, ਇਹ ਗਾਹਾਂ ਵੀ ਐਂ ਕਰੀ ਜਾਊਗੀ, ਇਹ ਛਿੱਤਰ ਖਾਇਆ ਕਰੂਗੀ ਭੈਣੇ।
ਨਹੀਂ ਭੈਣੇ, ਮਾਂ ਪਿਓ ਦੇ ਸਿਰ ਤੇ ਹੀ ਹੁੰਦਾ ਹੈ। ਬਗਾਨੇ ਘਰੇ ਜਾ ਕੇ ਨਹੀਂ ਕੁੜੀਆਂ ਐਂ ਕਰਦੀਆਂ ਹੈਗੀਆਂ।
ਫਿਰ ਲਾਂਭੇ ਦਵਾਊ, ਫਾਇਦਾ ਕੋਈ?
ਚੱਲ ਕਾਹਨੂੰ ਦਵਾਉਂਦੀ ਆ ਲਾਂਭੇ ਵੀ।
ਚੱਲ ਚੰਗਾ, ਮੈਂ ਸਾਂਭਿਆ ਮੈਂ ਰੋਟੀ, ਚੰਗਾ।
ਹਾਂ ਹਾਂ।
ਹੋਰ ਬਈ, ਕਿਵੇਂ ਮਾਰ ਲਿਆ ਇੱਧਰ ਨੂੰ ਗੇੜਾ?
ਓਏ ਗੇੜਾ ਗੂੜਾ ਤਾਂ ਕੀ ਮਾਰਨਾ ਸੀ ਯਾਰ, ਮੈਨੂੰ ਐਂ ਲੱਗਦਾ ਹੈ ਵੀ ਅਭੀ ਨਾ ਆਹ ਜਿਹੜੀ ਇਹਨਾਂ ਦੀ ਗੁਆਂਢਣ ਕੰਮ ਵਾਲੀ ਹੈ,
ਹੂੰ। ਅੱਛਾ।
ਉਹਨੂੰ ਪਸੰਦ ਪਸੰਦ ਕਰਦਾ ਲੱਗਦਾ।
ਅੱਛਾ, ਮੈਨੂੰ ਤਾਂ ਨਹੀਂ ਯਾਰ ਲੱਗਦਾ ਪਰ ਵੀ ਉਹ ਪਸੰਦ ਕਰਦਾ ਹੋਊ ਉਹਨੂੰ।
ਓਏ ਕਾਹਨੂੰ, ਜਦੋਂ ਮਰਜ਼ੀ ਦੇਖ ਲਓ ਆਨੇ ਬਹਾਨੇ ਨਾ ਬਸ ਉਹ ਜਿਵੇਂ ਨਹੀਂ ਕਹਿੰਦੇ ਹੁੰਦੇ ਫੁੱਫੀ ਦੀ ਕਬਰ ਵਾਲੀ ਗੱਲ ਜੀ ਹਨਾ, ਉਹ ਗਾਣੇ ਜਿਹੇ 'ਚ ਕਹਿੰਦਾ ਸੀ, ਉਵੇਂ ਮੁੜ ਤੁੜ ਕੇ ਮੁੜ ਤੁੜ ਕੇ ਉਹਦੀਆਂ ਗੱਲਾਂ ਕਰਦਾ ਹੁੰਦਾ ਹਰ ਵੇਲੇ।
ਹਾਂ ਹਾਂ। ਉਹ ਨਹੀਂ ਨਹੀਂ, ਉਹ ਕੁੜੀ ਮਤਲਬ ਗਰੀਬ ਘਰ ਦੀ ਆ ਹਨਾ, ਐ ਨਹੀਂ ਚੱਲ ਆਪਾਂ ਕਹਿੰਦੇ, ਪਰ ਉਹ ਯਾਰ ਮੈਨੂੰ ਲੱਗਦਾ ਨਹੀਂ ਵੀ ਉਹਦੇ ਲੈਵਲ ਜਿਹੀ ਦੀ ਹੈਗੀ ਆ ਕੁੜੀ। ਆਪ ਉਹ ਇੰਨਾ ਸੋਹਣਾ ਸੁਨੱਖਾ ਯਾਰ, ਕੁੰਡੀਆਂ ਮੁੱਛਾਂ ਰੱਖਦਾ।
ਕਹਿੰਦਾ ਸੋਹਣਾ ਸੁਨੱਖਾ ਹੈ, ਫਿਰ ਉਹ ਕੀ ਮਾੜੀ ਹੈਗੀ?
ਉਹ ਐ ਨਹੀਂ ਮੈਂ ਕਹਿੰਦਾ ਵੀ ਉਹ ਚੱਲ ਸ਼ਹਿਰਾਂ ਸ਼ੂਹਰ ਵਾਲੀ ਭਾਲਦਾ ਉਹ।
ਉਹ ਪਤੰਦਰਾ, ਉਹ ਕਿਸੇ ਪਾਸੇ ਤੋਂ ਲੱਗਦੀ ਹੈ ਕੰਮਕਾਰ ਵਾਲੀ, ਨਾਲੇ ਜਿਹੜੇ ਹਿਸਾਬ ਚੋਂ ਨਖਰੇ ਜੇ ਕਰਕੇ ਉਹਦੇ ਨੇੜੇ ਤੇੜੇ ਲੰਘਦੀ ਹੈਗੀ।
ਹੂੰ
ਹੁਣ ਤੈਨੂੰ ਪਤਾ ਮੈਨੂੰ ਅੱਜ ਕਹਿੰਦਾ ਵੀ ਉਹਨੂੰ ਕੋਈ ਵੱਧ ਘੱਟ ਬੋਲਦਾ ਸੀ, ਮੈਨੂੰ ਕਿਰਾਂ ਪਤਾ ਲੱਗ ਜੇ। ਚੱਲ ਉਹਦੇ ਸਾਹਮਣੇ ਤਾਂ ਮੈਂ ਵੀ ਕਿਹਾ, ਮੈਂ ਕੋਈ ਗੱਲ ਨਹੀਂ ਕਿਰਾਂ ਪਤਾ ਲੱਗ ਜੇ, ਕਿਉਂਕਿ ਐਵੇਂ ਤਾਂ ਜੇ ਹੁਣ ਕਿਸੇ ਕੁੜੀ ਨੂੰ ਵੱਧ ਘੱਟ ਬੋਲੂਗਾ ਉਹਨੂੰ ਮੈਂ ਵੀ ਉਹਨੂੰ ਦੇਖੂੰਗਾ, ਉਹ ਤਾਂ ਦੇਖਣਾ ਪੈਂਦਾ ਚੱਲ।
ਹੂੰ ਹੂੰ।
ਪਰ ਜਿਹੜੀ ਮੈਨੂੰ ਗੜਬੜ ਲੱਗਦੀ ਨਾ, ਐਂ ਲੱਗਦਾ ਵੀ ਦਾਲ 'ਚ ਕਾਲਾ ਹੈਗਾ, ਵੀ ਇਹਨੂੰ ਪਸੰਦ ਕਰੀ ਬੈਠਾ ਹੈਗਾ ਉਹ।
ਨਹੀਂ ਨਹੀਂ ਯਾਰ, ਉਹ ਕਿਸੇ ਹੋਰ ਕੁੜੀ ਨੂੰ ਪਸੰਦ ਕਰਦਾ, ਉਹ ਕਾਲਜ 'ਚ ਮੈਨੂੰ ਦੱਸਦਾ ਹੁੰਦਾ ਸੀਗਾ।
ਲੈ ਉਹ ਪੜ੍ਹਾਈ ਵਾਲੀਆਂ ਗੱਲਾਂ ਪੜ੍ਹਾਈ ਤੱਕ ਰਹਿ ਜਾਂਦੀਆਂ ਨੇਗੀਆਂ, ਜਿਹੜੇ ਇੱਥੇ ਦੇ ਲੱਛਣ ਨੇ ਨਾ, ਤੂੰ ਮੰਨ ਭਾਵੇਂ ਨਾ ਮੰਨ, ਆਹੀ ਗੱਲ ਨਿਕਲੂਗੀ।
ਨਹੀਂ ਨਹੀਂ ਯਾਰ, ਮੈਨੂੰ ਨਹੀਂ ਐਵੇਂ ਲੱਗਦਾ, ਐਵੇਂ ਦੀ ਗੱਲ ਨਹੀਂ ਹੈਗੀ ਕੋਈ।
ਹਾਂ ਲੱਗਦਾ ਨਹੀਂ ਤੈਨੂੰ, ਤੂੰ ਰਹਿ ਗਿਆ ਜ਼ਿਆਦਾ ਸਿਆਣਾ।
ਚੱਲ ਚੰਗਾ ਫਿਰ, ਮੈਂ ਤਾਂ ਚੱਲਦਾ। ਬਾਕੀ ਜਿਹੜੀ ਮੈਂ ਤੈਨੂੰ ਗੱਲ ਕਹੀ ਨਾ, ਜਿਹੜੀ ਮੇਰੇ ਦਿਮਾਗ 'ਚ ਗੱਲ ਆ ਜੇ, ਉਹ ਇੱਕ ਦਿਨ ਪੂਰੀ ਚੜ੍ਹਦੀ ਚੜ੍ਹਦੀ ਹੈ। ਬਾਕੀ ਐਵੇਂ ਤਾਂ ਮਿਲਦਾ ਗਿਲਦਾ ਰਹਿਣਾ, ਮੈਂ ਉਸੇ ਤੋਂ ਭੇਤ ਲਊਂ, ਪੁੱਛ ਕੇ ਦੇਖੂ ਉਹਨੂੰ।
ਚੱਲ ਕੋਈ ਨਹੀਂ, ਠੀਕ ਹੈ ਬਈ। ਖਾਣਾ ਪੀਣਾ ਦੱਸੋ ਕੋਈ।
ਆ ਖਾਣ ਪੀਣ ਨੂੰ ਇੱਥੇ ਮਾਰਿਆ ਪੀਜ਼ਾ ਲੈ ਕੇ ਬੈਠ।
ਠੀਕ ਹੈ।
ਹੋਰ ਦੀਦੀ, ਕਿਵੇਂ ਹੋ ਤੁਸੀਂ?
ਠੀਕ ਆ, ਬਸ ਮੈਂ ਇੱਕ ਗੱਲ ਕਵਾਂ?
ਹਾਂਜੀ ਦੀਦੀ, ਦੱਸੋ।
ਪਿੰਡ 'ਚ ਕੋਈ ਹੋਰ ਟਿਊਸ਼ਨ ਤਾਂ ਹੈ ਨਹੀਂ, ਤੂੰ ਮੈਨੂੰ ਪੜ੍ਹਾ ਦਿਆ ਕਰ।
ਲੈ ਫੇਰ ਕੀ ਆ, ਮੈਂ ਤੁਹਾਨੂੰ ਪੜ੍ਹਾ ਦਿਆ ਕਰੂੰਗੀ, ਕਿੱਡੀ ਕੁ ਵੱਡੀ ਗੱਲ ਆ।
ਨਾਲੇ ਹਾਂ, ਆਏ ਨਾ ਸੋਚੀ ਵੀ ਮੈਂ ਫ੍ਰੀ 'ਚ ਹੀ ਤੇਰੇ ਤੋਂ ਕੰਮ ਲਊਂਗੀ। ਕੋਈ ਨਹੀਂ, ਮੈਂ ਫੀਸ ਦੇ ਦਿਆ ਕਰੂੰ। ਚੰਗਾ, ਤੂੰ ਮੈਨੂੰ ਦੱਸ ਦੀ ਕਿੰਨੀ ਫੀਸ ਆ ਤੇਰੀ।
ਉਹ ਨਹੀਂ ਨਹੀਂ ਦੀਦੀ, ਤੁਹਾਡੇ ਤੋਂ ਥੋੜ੍ਹਾ ਫੀਸ ਲੈਣੀ ਆ ਮੈਂ, ਤੁਸੀਂ ਤਾਂ ਮੇਰੀਆਂ ਭੈਣਾਂ ਵਰਗੀਆਂ ਹੋ। ਲੈ ਤੁਸੀਂ ਤਾਂ ਸ਼ਰਮਿੰਦਾ ਜਿਹਾ ਕਰਤਾ ਮੈਨੂੰ ਫੀਸ ਕਹਿ ਕੇ।
ਆਏਂ ਥੋੜੀ ਹੁੰਦਾ, ਕੰਮ ਤਾਂ ਕੰਮ ਹੀ ਆ, ਐਂ ਚੰਗਾ ਜਿਹਾ ਨਹੀਂ ਲੱਗਦਾ। ਨਹੀਂ, ਫੀਸ ਤਾਂ ਮੈਂ ਦਊਂਗੀ। ਚਲ ਉਹ ਗੱਲ ਵੱਖਰੀ ਵੀ ਤੂੰ ਮੈਨੂੰ ਭੈਣ ਸਮਝਦੀ ਆਂਗੀ।
ਨਹੀਂ ਨਹੀਂ ਦੀਦੀ, ਮੈਂ ਤੁਹਾਨੂੰ ਐਂ ਪੜ੍ਹਾ ਦਿਆ ਕਰੂੰਗੀ। ਤੁਸੀਂ ਦੱਸੋ ਕੀ ਪੜ੍ਹਨਾ, ਜੇ ਹੁਣੇ ਪੜ੍ਹਾ ਦਿੰਦੀ ਹਾਂ ਜੇ ਤੁਹਾਡੇ ਕੋਲ ਟਾਈਮ ਹੈ।
ਲੈ, ਐਂ ਕਿਉਂ ਪੜ੍ਹਾ ਦੇਂਗੀ ਤੂੰ ਮੈਨੂੰ? ਤੁਹਾਨੂੰ ਵੀ ਤਾਂ ਪੈਸੇ ਦੀ ਲੋੜ ਹੀ ਆ। ਵੈਸੇ ਵੀ ਤੁਸੀਂ ਹੁਣ ਜੇ ਸਾਡੇ ਘਰੇ ਕੰਮ ਕਰਦੇ ਹੋ, ਪੈਸਿਆਂ ਕਰਕੇ ਹੀ ਕਰਦੇ ਹੋਗੇ। ਚੱਲ ਚੰਗੀ ਗੱਲ ਆ, ਵੈਸੇ ਵੀ ਤੇਰੇ ਮੰਮੀ ਰੋਟੀ ਬਣਾ ਦਿਆ ਕਰਨਗੇ ਤੇ ਤੂੰ ਮੈਨੂੰ ਪੜ੍ਹਾ ਦਿਆ ਕਰੀ।
ਕੋਈ ਗੱਲ ਨਹੀਂ ਦੀਦੀ, ਮੈਂ ਤੁਹਾਨੂੰ ਪੜ੍ਹਾ ਵੀ ਦਿਆ ਕਰੂੰਗੀ, ਨਾਲੇ ਘਰ ਦਾ ਕੰਮ ਵੀ ਕਰ ਦਿਆ ਕਰੂੰਗੀ।
ਚੱਲ ਤੇਰੀ ਮਰਜ਼ੀ ਆ, ਮੈਨੂੰ ਤਾਂ ਐਂ ਸੀ ਵੀ ਮੈਨੂੰ ਤੂੰ ਪੜ੍ਹਾ ਦਿਆ ਕਰੇਂਗੀ ਤੇ ਇੱਧਰ ਦੀ ਫੀਸ ਲੈ ਲਿਆ ਕਰੇਂਗੀ, ਤੁਹਾਡਾ ਸਹੀ ਚੱਲੀ ਜਾਊਗਾ ਘਰ ਦਾ।
ਨਹੀਂ ਕੋਈ ਗੱਲ ਨਹੀਂ ਦੀਦੀ, ਹੁਣ ਮੈਂ ਜਾਂਦੀ ਹਾਂ, ਫਿਰ ਸ਼ਾਮ ਨੂੰ ਆ ਜੂੰਗੀ, ਠੀਕ ਹੈ?
ਮੈਨੂੰ ਪੜ੍ਹਾਉਣ ਤਾਂ ਆ ਜਾਏਂਗੀ ਫਿਰ?
ਹਾਂਜੀ ਹਾਂਜੀ ਦੀਦੀ, ਮੈਂ ਆ ਜੂੰਗੀ।
ਪਤਾ ਗੱਲ ਕੀ ਆ, ਉਹ ਮੇਰੇ ਨਾ ਪੇਪਰ ਚੱਲੀ ਜਾਂਦੇ ਨੇ, ਤਾਂ ਕਰਕੇ ਮੇਰਾ ਧਿਆਨ ਹੀ ਨਹੀਂ ਲੱਗਦਾ ਹੈਗਾ। ਮੇਰੇ ਤਾਂ ਦਿਮਾਗ ਤੇ ਟੈਨਸ਼ਨ ਹੀ ਪਈ ਰਹਿੰਦੀ ਆ ਵੀ ਮੈਂ ਇੰਨਾ ਕੰਮ ਕਿਵੇਂ ਕਰੂੰਗੀ।
ਉਹ ਦੀਦੀ, ਤੁਸੀਂ ਮੇਰੇ ਹੁੰਦੇ ਟੈਨਸ਼ਨ ਕਿਉਂ ਲੈਂਦੇ ਹੋ? ਤੁਸੀਂ ਨਾ ਤਿਆਰ ਬਹਿ ਜਿਓ, ਮੈਂ ਆ ਕੇ ਪੜ੍ਹਾ ਦੂੰਗੀ ਤੁਹਾਨੂੰ।
ਠੀਕ ਆ। ਇੱਕ ਤਾਂ ਸਾਡੇ ਗੁਆਂਢੀ ਨਹੀਂ ਮੈਨੂੰ ਤਾਂ ਵੜਨ ਦਿੰਦੇ, ਅੰਦਰ ਹੀ ਜਾਂਦੀ ਆ ਮੈਂ। ਚੱਲ ਠੀਕ ਆ, ਤੂੰ ਵਗ ਜਾ।
ਠੀਕ ਹੈ ਦੀਦੀ।
ਪਤਾ ਨਹੀਂ ਕਿਉਂ ਤਾਂ ਮੈਨੂੰ ਤੇ ਗੁੱਸਾ ਹੀ ਆਉਂਦਾ ਸੀ, ਕਦੇ ਕਦੇ ਗੱਲਾਂ ਸਿਆਣੀਆਂ ਜਿਹੀਆਂ ਕਰ ਜਾਂਦੀ ਆ। ਚੱਲ ਇਹ ਪੜ੍ਹਾ ਦਿਆ ਕਰੂਗੀ, ਕਿਸੇ ਹੋਰ ਪਾਸੇ ਪੈਸੇ ਦੇਣੇ ਆ ਇਹਨੂੰ ਦੇ ਦਿਆ ਕਰਾਂਗੇ।
ਹੋਰ ਤਾਂ ਗੱਲਾਂ ਦੀਆਂ ਗੱਲਾਂ ਵੀ ਹੈ, ਸਾਗ ਵਾਲੇ ਦਾ ਵੱਟ ਕੱਢੇ ਪਏ ਨੇ, ਰੋਟੀ ਬੜੀ ਜ਼ਿਆਦਾ ਸਵਾਦ ਲੱਗੀ ਜਾਂਦੀ ਹੈ ਯਾਰ।
ਤੂੰ ਐਂ ਦੇਖ ਲੈ ਪਾਪਾ, ਨਹੀਂ ਮੈਂ ਦੋ ਰੋਟੀਆਂ ਖਾਨਾ, ਅੱਜ ਮੈਂ ਪੰਜ ਖਾ ਗਿਆ ਤੇ ਮੇਰਾ ਸਬਰ ਹੀ ਨਹੀਂ ਆ ਰਿਹਾ ਮੈਨੂੰ।
ਹੂੰ ਹੂੰ ਉਹ ਮੈਂ ਵੀ ਤਿੰਨ ਕਨਾਲੀ ਸਾਰ ਲੈਂਦਾ ਸੀ, ਚੌਥੀ ਮੇਰੀ ਹੈ।
ਆਂਟੀ ਸੱਚੀ ਬਹੁਤ ਸਵਾਦ।
ਪੁੱਤ, ਅਸੀਂ ਨਾ ਬਣਾਉਂਦੇ ਪ੍ਰੇਮ ਨਾਲ ਆ। ਵੈਸੇ ਬਈ ਅੱਜ ਤਾਂ ਤੁਹਾਡੀ ਧੀ ਸਿਮਰਨ ਨੇ ਬਣਾਈ ਹੈ ਰੋਟੀ।
ਲੈ
ਬਈ ਇਹ ਕੁੜੀ ਦੇ ਹੱਥਾਂ 'ਚ ਜਾਦੂ ਆ।
ਸੱਚੀ ਜਾਦੂ ਆ ਪਾਪਾ।
ਪਹਿਲਾਂ ਵੀ ਇੱਕ ਦੋ ਵਾਰੀ ਸਬਜ਼ੀ ਘਰੇ ਫੜਾ ਗਈ, ਅੰਕਲ ਖਾ ਲੂ, ਆਂਟੀ ਖਾ ਲੂ। ਮੈਂ ਤਾਂ ਰੱਜ ਕੇ ਰੋਟੀ ਖਾਧੀ ਹੈ, ਜਿੰਨੇ ਵਾਰੀ ਸਬਜ਼ੀ ਇਹਨਾਂ ਦੇ ਘਰੋਂ ਆਈ ਹੈ।
ਤਾਂ ਹੀ ਮੈਂ ਕਹਾਂ ਵੀ ਮੈਨੂੰ ਸਬਰ ਕਿਉਂ ਨਹੀਂ ਆ ਰਿਹਾ ਖਾਂਦੇ ਖਾਂਦੇ ਨੂੰ। ਅਸਲ ਦੇ ਵਿੱਚ ਆਂਟੀ ਰੱਜ ਤਾਂ ਮੈਂ ਗਿਆ, ਹੁਣ ਐਂ ਜੀ ਕਰੀ ਜਾਂਦਾ ਵੀ ਹੋਰ ਖਾ ਲਾ, ਹੋਰ ਖਾ ਲਾ।
ਕੋਈ ਨਾ ਪੁੱਤ, ਹੋਰ ਖਾ ਲੈ, ਰੋਟੀ ਤਾਂ ਮੈਂ ਖੁੱਲੀ ਲਿਆਈ ਸੀ।
ਇੱਕ ਗੱਲ ਤਾਂ ਹੈਗੀ ਆ ਵੀ ਜਿੱਦੇ ਕੁੜੀ ਦਾ ਵਿਆਹ ਹੋ ਗਿਆ, ਇਹਦੀ ਸੱਸ ਜੇ ਨਾ ਸੁੱਕੀ ਟਾਂਡੇ ਵਰਗੀ ਹੋਈ, ਮੋਟੀ ਤਾਂ ਇਹ ਕਰ ਦੂ ਬਈ ਆਪਦੀ ਸੱਸ ਨੂੰ।
ਹਾਂ ਹਾਂ, ਸਹੀ ਗੱਲ ਆ ਪਾਪਾ ਜੀ।
ਖਾਣੇ ਬਹੁਤ ਸਵਾਦ ਬਣਾਉਂਦੀ ਐ ਸੌਰੀ।
ਬਈ ਹੋਰ ਲਿਆਵਾਂ ਰੋਟੀ?
ਬਸ ਬਈ।
ਸੱਚੀ ਪਾਪਾ, ਮੈਂ ਤਾਂ ਬਾਹਲੀਆਂ ਰੋਟੀਆਂ ਖਾ ਗਿਆ।
ਓਏ ਹੋਰ ਇੱਕ ਹੋਰ ਦੇਖ, ਕੁੜੀ ਯਾਰ ਆਪਣੇ ਘਰੇ ਆਉਂਦੀ ਆ, ਨੀਵੀਂ ਪਾਈ ਹੁੰਦੀ ਆ ਸਹੁਰੀ ਦੇ, ਇੰਨੀ ਸੰਸਕਾਰੀ ਕੁੜੀ ਉਹ, ਜਿਵੇਂ ਸਿਰ ਤੇ ਪਿਓ ਨਹੀਂ ਹੈਗਾ, ਇੰਨੀ ਸਿਆਣੀ ਕੁੜੀ ਬਈ ਮੈਂ ਨਹੀਂ ਦੇਖਣੀ। ਆਪਣੇ ਵਾਲੀ ਕੁੜੀ ਤਾਂ ਬੋਲਣੀ ਨਹੀਂ ਹਟਦੀ, ਸਹੁਰੀ ਨੂੰ ਪਤਾ ਨਹੀਂ ਕੀ ਹੋਇਆ।
ਹੂੰ, ਸਹੀ ਕਹਿਣਾ ਪਾਪਾ, ਬਹੁਤ ਸਿਆਣੀ ਕੁੜੀ ਆ।
ਇਹੋ ਜਿਹੇ ਇਹੋ ਜਿਹੇ ਜਵਾਕ ਤਾਂ ਭਾਈ ਕਰਮ ਵਾਲਿਆਂ ਦੇ ਘਰੇ ਹੁੰਦੇ ਨੇ। ਹੂੰ।
ਕਰਮ ਵਾਲਾ ਹੋਊਗਾ ਪਾਪਾ ਹੋਊਗਾ ਨਾ ਜਿੰਨਾਂ ਦੇ ਉਹ ਕੁੜੀ ਜਾਊਗੀ।
ਹੋਰ।